ਵੱਢੀਏ ਜੀਰੀ ਤਾਂ ਵੱਢਣ ਵਾਲੀ ਹੋਈ ਪਈ ਆ। ਭੇਜਦਾ ਲਾਡੀ ਨੂੰ, ਪੁੱਛ ਆਊਗਾ ਮਸ਼ੀਨ। ਜਵਾਕ ਜਿਹਾ ਪਤਾ ਨਹੀਂ ਉੱਠਿਆ ਹੋਊ, ਪਤਾ ਨਹੀਂ ਨਾ। ਇੱਕ ਤਾਂ ਮੇਰਾ ਸਾਲਾ ਟਿੱਬਾ ਬੰਨ ਕੇ ਰੱਖਦਾ, ਮਿੱਟੀ ਪਾਈ ਪਾਈ ਗਿਆ। ਨਾ ਮੈਂ ਕਿਹਾ ਨਾ ਚੜਿਆ ਜਾਵੇ ਤੇ ਨਾ ਵਾਸ। ਪਤਾ ਨਹੀਂ ਕਿਉਂ ਇੰਨੀ ਨੈਣਾ ਦੀ ਨੀਂਦ ਨਾ ਚੜ ਰੱਖਿਆ ਜੀ। ਆਹ ਪਿਆ ਹਜੇ ਸਾਲਾ ਕੁੰਭਕਰਨ ਦੀ ਨੀਂਦ। ਧੁੱਪ ਦੇਖ ਲੈ ਕਿੱਥੇ ਚੜੀ ਪਈ ਹੈ। ਲਾਡੀ ਓਏ, ਉੱਠ ਖੜ ਭਾਈ, ਅੱਠ ਵਜੇ ਪਏ ਨੇ।
ਕੀ ਯਾਰ, ਤੂੰ ਤੜਕੀ ਤੜਕੀ ਨੀਂਦ ਖਰਾਬ ਕਰ ਲੈ।
ਇਹ ਇਹ ਕੀ ਆ ਕੀ ਆ ਲੱਗਿਆ ਵਾ? ਉੱਠ।
ਉਹ ਯਾਰ ਕੀ ਯਾਰ,
ਹਾਏ ਤੜਕੇ ਹੀ ਆ, ਧੁੱਪ ਦੇ ਕਿੱਥੇ ਤੱਕ ਆ ਗਈ।
ਉਹ ਬਾਪੂ ਯਾਰ ਕੀ ਯਾਰ, ਤੂੰ ਤੜਕੀ ਨੀਂਦ ਖਰਾਬ ਕਰਨ ਲੱਗ ਗਿਆ ਕੀ?
ਤੇਰੀ ਤਾਂ ਨੀਂਦ ਖਰਾਬ ਹੀ ਹੋਈ ਰਹਿੰਦੀ ਹੈਗੀ।
ਤੂੰ ਤੜਕੀ ਕਿਉਂ ਐਨਕਾਂ ਹੀ ਲਾਈ ਫਿਰਦਾ?
ਤੂੰ ਤਾਂ ਸੌਂਕ ਹੀ ਨਹੀਂ ਵੱਜਦਾ। ਮੈਂ ਐਨਕਾਂ ਲਾ ਲਈਆਂ ਚੁੱਭਦੀਆਂ ਨੇ ਤੇਰੇ।
ਕੀ ਕੰਮ ਆ ਕੋਈ?
ਕੰਮ ਆ ਬਥੇਰੇ ਨੇ, ਕੰਮ ਕੀ ਇੱਕ ਹੈਗਾ। ਜਾ ਖੜਾ ਉਹ ਮਸ਼ੀਨ ਪੁੱਛ ਕੇ ਉਹਨਾਂ ਦੇ।
ਕੀ ਯਾਰ,
ਗੁੰਨ ਗੁੰਨ ਜੇ ਨਾ ਕਰ, ਮੈਂ ਤਿੰਨ ਮਾਰੂ ਢੂਹੀ ਚ।
ਚੰਗਾ ਯਾਰ, ਤੜਕੀ ਪਤਾ ਨਹੀਂ ਕੀ ਖਾ ਲੈਣਾ, ਤੜਕੀ ਤੜਕੀ ਲੱਗ ਜਾਂਦਾ ਯਾਰ।
ਖਾਣ ਨੂੰ ਬਦਾਮ ਪਏ ਉੱਤੇ ਹੋਏ ਦੀ ਤੇਰੇ, ਉਹ ਖਾ ਲਈ। ਮੈਂ ਖੇਤ ਵੀ ਜਾਇਆ, ਆਪ ਇੱਥੇ ਹੀ ਪਿਆ ਮੁੱਦਾ ਹਜੇ।
ਚੰਗਾ ਫਿਰ ਚਾਹ ਤਾਂ ਪਿਆ ਦੇ।
ਉਹ ਪਿਆਉਣਾ ਮੈਂ ਤੈਨੂੰ ਨੇਕੜੂ, ਤੂੰ ਮਸ਼ੀਨ ਪੁੱਛਿਆ ਜਾ ਕੇ।
ਉਹ ਚੰਗਾ ਯਾਰ, ਮੈਂ ਪੀਂਦਾ ਵੀ ਨਹੀਂ ਯਾਰ ਹੁਣ।
ਨਾ ਪੀ, ਮੈਂ ਕਿਹੜਾ ਡੋਲੂ ਲਈ ਫਿਰਦਾ ਪਿੱਛੇ।
ਤੜਕੀ ਲੱਗ ਜਾਂਦਾ ਯਾਰ, ਗੱਲ ਆ ਕੋਈ ਇਹ?
ਗੱਲ ਆ ਗੱਲ ਆ, ਸਾਰਾ ਦਿਨ ਪਿਆ ਉਹ ਲੰਮੀਆਂ ਤਾਣੀ।
ਕੀ ਯਾਰ, ਭੈਣ ਦੀ ਤੜਕੀ ਚਾਹ ਵੀ ਨਹੀਂ ਪੀਂਦੇ ਯਾਰ।
ਆ ਫੋਨ ਜਿਆਦਾ ਦਿਖਾ ਦੇ ਯਾਰ, ਤੂੰ ਦਿਖਾਉਂਦੇ ਨਹੀਂ ਯਾਰ।
ਪੰਦਰਾਂ ਲਿਆਏ ਬਈ ਆਪਾਂ।
ਹੱਸਿਆ ਕਿੰਨੇ ਦਾ ਪੈ ਗਿਆ ਓਏ?
ਹੋਰ ਪੈ ਗਿਆ ਯਾਰ ਇਹ ਪੰਜਾਹ ਪਚਵੰਜਾ ਦਾ।
ਅੱਛਾ, ਕਿੰਨੇ ਜੀਬੀ ਰੈਮ ਆ?
ਓਏ ਕਿਵੇਂ ਆ?
ਇਹ ਇੱਕ ਸੌ ਅਠਾਈ ਆ। ਵਧੀਆ, ਕਿਉਂ ਵੇ, ਕਿੱਧਰ ਫਿਰਦਾ?
ਵਧੀਆ ਵਧੀਆ, ਕਿੱਧਰ ਫਿਰਦਾ ਓਏ?
ਠੀਕ ਆ ਵਧੀਆ। ਮੈਂ ਤਾਂ ਮਸ਼ੀਨ ਜੀ ਪੁੱਛ ਕੇ ਆਉਂਦਾ ਸੀ ਯਾਰ, ਜੀਰੀ ਵੱਢਣੀ ਆ ਅੱਜ, ਵੱਢ ਦਿੰਨੇ ਆ ਮਹਾਂ।
ਅੱਛਾ, ਵੱਢੋਗੇ ਫਿਰ ਅੱਜ ਹੈਂ?
ਹੋਰ ਹੋਰ ਵੱਢ ਲੋ ਵੱਢ ਲੋ, ਟਾਈਮ ਹੀ ਆ।
ਤੁਸੀਂ ਵੱਢਤੀ?
ਹਾਂ ਹਾਂ,
ਹਾਂ, ਸਾਡੀ ਤਾਂ ਵੱਡੀ ਸੀ।
ਠੀਕ ਆ,
ਇਹ ਤਾਂ ਵਿਹਲੇ ਹੋ ਗਏ ਯਾਰ ਹੁਣ ਆਹ ਫੋਨ ਲੈ ਆਪਾਂ।
ਹਾਂ, ਦੇ ਫੋਨ ਲਿਆਂਦਾ ਇਹਨੇ।
ਦੇਖਾਂ ਓਏ।
ਹਾਂ ਦੇ ਪੰਦਰਾਂ ਲਿਆਂਦਾ।
ਆਈ ਫੋਨ ਆਇਆ ਤਾਂ ਓਏ।
ਹੋਰ
ਹੋਰ
ਕਿੰਨੇ ਦਾ ਲਿਆਂਦਾ ਇਹ?
ਤੂੰ ਵੀ ਲਿਆ,
ਪਚਵੰਜਾ ਦਾ।
ਇੰਨਾ ਮਹਿੰਗਾ ਤਾਂ ਨਹੀਂ ਬਾਈ।
ਤੂੰ ਵੀ ਲਿਆ, ਕੁਛ ਨਹੀਂ ਹੁੰਦਾ, ਬੜਾ ਸਵਾਦ ਆਇਆ ਤਾਂ।
ਹੋਰ
ਮੈਂ ਲੈਣਾ, ਕਿੰਨੇ ਕੁ ਦਾ ਆਜੂਗਾ ਇਹ?
ਆਜੂ ਪੰਜਾਹ ਪਚਵੰਜਾ ਦਾ।
ਬਸ ਫੱਟਾ ਬੰਨਿਆ ਤਾਂ ਵੀ ਯਾਰ ਪੰਤਾਲੀ ਦਾ ਲੱਗੀ ਜਾਊ।
ਆ ਦੇ, ਮੈਂ ਤਾਂ ਆਹ ਲਿਆਂਦਾ ਸੀ ਯਾਰ, ਟੱਚ ਜਿਹਾ ਉਹਨੇ ਦਬਾਇਆ ਸੀ।
ਹਾਂ। ਅੱਛਾ, ਆ ਕੀ ਲਈ ਫਿਰਦਾ ਡੱਬਾ ਆ ਓਏ,
ਉਹ ਇਹ ਤਾਂ
ਪੰਦਰਾਂ।
ਇਹਨੂੰ ਕੰਧ ਚ ਕੰਧ ਚ ਮਾਰ ਯਾਰ।
ਪਹਿਲਾਂ ਚੱਲਦੇ ਹੁੰਦੇ ਸੀ, ਹੁਣ ਤਾਂ ਜਵਾਕ ਵੀ ਦੂਸਰਾ ਖੜਾ ਤੇ ਖੜਿਆ ਕਹਾਂ ਨੀ ਤੇਰੇ ਵਾਲਾ ਆ ਦੇ।
ਹੁਣ ਤਾਂ ਦਿਆ ਲਈ ਬੈਠਾ ਦੇਖ।
ਫਿਰ ਕਿੰਨੇ ਕੁ ਦਾ
ਤਾਂ
ਹੁਣ ਤਾਂ ਇਹਦੀ ਭੈਣ ਦਾ ਤੀਹ ਤੀਹ ਹਜ਼ਾਰ ਨੂੰ ਹੱਥ
ਆਜੂਗਾ ਇਹ?
ਪੰਜਾਹ ਕੁ ਦਾ ਆ ਜਾਊਗਾ, ਪੰਜਾਹ ਦਾ ਵਧੀਆ ਲਿਆ ਤੂੰ
ਪਾਉਂਦਾ।
ਮੈਂ ਘਰੇ ਗੱਲ ਕਰਦਾ, ਮੈਨੂੰ ਦਵਾ ਲਿਆਉਂਗੇ ਫਿਰ?
ਵੀ।
ਹਾਂ ਹਾਂ ਪੱਕਾ।
ਹਾਂ, ਦਬਾ ਲਿਆ ਤੂੰ, ਪੈਸੇ ਚੱਕ ਲਈ ਯਾਰ।
ਚਾ ਮੈਂ ਕਿ
ਨਾਲੇ ਉਹ ਅੱਜ ਦੀਵਾਲੀ ਆ, ਇਹਦਾ ਗਿਫਟ ਬਥੇਰੇ ਆਉਣਗੇ।
ਹਾਂ, ਆਫਰ ਆਫਰ ਵਧੀਆ ਚੱਲਦੇ ਨੇ।
ਬਸ ਠੀਕ ਆ, ਜੀਰੀ ਵੜਦੀ
ਹਾਂ
ਅੱਜ ਹੀ ਚੱਲਦੇ ਜੀ।
ਫਿਰ ਆਪਾਂ ਦੇਖਦੇ ਆ।
ਕੋਈ
ਚੰਗਾ
ਹਾਂ
ਨਾ ਕੋਈ ਨਾ।
ਠੀਕ ਆ।
ਹਾਂ, ਕੀ ਲੱਗਦਾ ਤੈਨੂੰ, ਲਿਆਊਗਾ ਓਏ ਆਈਫੋਨ ਜਿਹਾ ਇਹ?
ਦੇਖੋ ਚੱਲ ਜਿਹੜੇ ਹਿਸਾਬ ਨਾਲ ਬੰਨ ਕੇ ਤੋਰਿਆ, ਛੱਤਰ ਤਾਂ ਨਹੀਂ ਖਾਈ ਲਊ ਜੇ ਫੋਨ ਨਾ ਲਿਆ।
ਹਾਂ, ਖਾ ਹੀ ਲਊਗਾ, ਅੜਬਾ ਇਹਦਾ ਪਿਓ।
ਵਧੀਆ ਆਹ ਸੈੱਟ ਦੇਖ ਤੂੰ ਕਿਵੇਂ ਆ।
ਇੱਕ ਨੰਬਰ ਆ ਯਾਰ, ਵਧੀਆ ਬਣ ਗਿਆ ਤੈਨੂੰ ਤਾਂ ਰੇਟ ਜੀ।
ਹੋਰ ਦੀਵਾਲੀ ਤੇ ਬਾਕੀ ਗਿਫਟ ਬਥੇਰੇ ਆਏ ਨੇ ਨਾਲ।
ਹੋਰ ਇੱਕ ਨੰਬਰ ਆਉਂਦਾ। ਹਾਂ ਹਾਂ, ਵਧੀਆ ਬਣ ਗਿਆ।
ਅਜੇ ਆਈ ਨੀ ਗਾ, ਤੂੰ ਮਸ਼ੀਨ ਹੀ ਨਹੀਂ ਪੁੱਛੀ ਗਈ। ਢਾਈ ਘੰਟੇ ਹੋ ਗਏ, ਆਪ ਹੀ ਜਾਣਾ ਪਊਗੀ, ਪਤਾ ਕਿੱਥੇ ਬੈਠਾ ਹੋਊਗਾ ਉਹ।
ਇਹ ਚੱਜ ਹੈ ਨਹੀਂ ਕੰਮ ਵਾਲੇ, ਇਹ ਚੱਜ ਹੈ ਨਹੀਂ ਮੁੰਡੇ ਜਿਹਦੇ ਕੰਮ ਵਾਲੇ। ਢਾਈ ਘੰਟੇ ਹੋ ਗਏ ਜੀ। ਆ ਗਿਆ ਓਏ, ਪੁੱਛਿਆ ਮਸ਼ੀਨ
ਉਹ ਯਾਰ ਮੈਂ ਨਹੀਂ ਪੁੱਛ ਕੇ ਆਉਂਦਾ ਬਾਪੂ।
ਕਾ ਹੁਣ ਕੀ ਪਲੇਗ ਪੈ ਗਈ ਤੈਨੂੰ?
ਉਹ ਮੈਂ ਨਹੀਂ ਯਾਰ, ਮੈਂ ਤਾਂ ਫੋਨ ਲਿਆਉਣਾ ਆਈ ਫੋਨ।
ਦਵਾਵਾਂ ਫੋਨ ਤੈਨੂੰ?
ਮੇਰੇ ਲਈ ਟੁੱਟਿਆ ਜਿਹਾ ਫੋਨ ਆ ਯਾਰ, ਕੰਮ ਤੇ ਕੰਮ ਰੱਖ ਦੂੰ ਫਿਰ।
ਹੈਗਾ ਤਾਂ ਹੈਗਾ ਫੋਨ ਤੇ ਲਵੇ।
ਲੈ ਮੈਂ ਪੁੱਛਿਆ ਕਦੇ ਫੋਨ ਕਿਹੜਾ ਹੈਗਾ?
ਕੰਮ ਤੇ ਕੰਮ ਤੇ ਦੀ ਮਸ਼ੀਨ ਪੁੱਛਿਆ ਚੁੱਪ ਕਰਕੇ। ਸਾਲਾ ਪਹਿਲਾਂ ਦੇਣੇ ਲੈਣੇ ਤਾਂ ਦੇ ਲਾ।
ਓਏ ਤੂੰ ਯਾਰ, ਤੂੰ ਕਦੇ ਕਾਲੀ ਐਨਕ ਲਾ ਲੈਂਦਾ, ਕਦੇ ਚਿੱਟੀ ਲਾ ਲੈਂਦਾ ਹੈਗਾ।
ਮੇਰੀ ਐਨਕ ਦੀ ਟੱਪੀ ਜਾਇਆ ਕਰੇ ਤਾਂ ਪੰਜਾਹ ਦੀ ਐਨਕ ਆ ਗਈ, ਮੇਲੇ ਚੋਂ ਲੈ ਤੀ।
ਬਾ ਫਿਰ ਮੈਂ ਵੀ ਪੰਜਾਹ ਹਜ਼ਾਰ ਵਾਲਾ ਲਿਆਉਂਗਾ।
ਦਵਾਈ ਖੜਾ ਤੈਨੂੰ
ਮੈਂ ਲਿਆਉਂਗਾ ਯਾਰ, ਤੂੰ ਕਰ ਲਈ ਕੀ ਕਰਨਾ।
ਕਰਨਾ ਕਰਤਾ ਬਾਹਲਾ ਕੁਛ ਲਊ ਮੈਂ।
ਕੋਈ ਨਾ ਫਿਰ, ਕੋਈ ਨਾ ਲਿਆਉਂਗਾ। ਹੱਥ ਨੇ ਆਈਫੋਨ ਘੱਟ ਤੂੰ ਹੱਥ ਨੇ ਨਾਲੇ ਲਿਆਉਂਗਾ।
ਲਿਆਈ ਤੂੰ, ਲਿਆਈ ਲਿਆਈ ਤੂੰ ਕੋਈ ਨਾ ਬੜੀ ਘਰੇ ਦੁਬਾਰਾ। ਇਹਦੇ ਸਾਲ ਨੂੰ ਫਸਲ ਦੀ ਤਾਂ ਹੈ ਨਹੀਂ, ਆਪ ਹੀ ਪੁੱਛ ਕਿਉਂ ਨਹੀਂ ਬੂਣ ਦਵਾਈ ਇਹਨੂੰ ਆਈ ਫੋਨ।
ਸਤਿ ਸ੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ। ਕਿਹੜਾ ਆ ਗਿਆ?
ਇੱਕ ਤਾਂ ਪ੍ਰਾਹੁਣਾ ਤੁਹਾਡਾ ਭੁੱਲ ਵੀ ਗਏ।
ਉਹ ਤੂੰ ਕਿਵੇਂ ਆ ਗਿਆ ਇੱਥੇ?
ਨਾਲੇ ਕੀ ਰੌਲਾ ਜਿਹਾ ਪਾਈ ਬੈਠੇ ਹੋ ਤੁਸੀਂ?
ਅਸੀਂ ਕੀ ਰੌਲਾ ਪਾਉਣਾ, ਅਸੀਂ ਚੰਗੇ ਭਲੇ ਆ।
ਚੰਗੇ ਭਲੇ ਹੁੰਦੇ ਮੈਨੂੰ ਨਾ ਆਉਣਾ ਪੈਂਦਾ ਇੱਥੇ।
ਉਹ ਤੂੰ ਤਾਂ ਉਹੀ ਆ ਜਾਣਾ ਚੱਕ ਕੇ ਆ ਬੀੜ ਪਿਟਿਆ ਜਾ ਤੀਜੇ ਦਿਨ।
ਬੇਲਾਂ ਦੀ ਮਸ਼ੀਨ ਚੱਲਦੀ ਸੀ ਖੇਤ, ਮਸ਼ੀਨ ਛੱਡ ਕੇ ਫੇਰ ਆ ਲਾਡੀ ਨੇ ਫੋਨ ਕੀਤਾ ਮੈਨੂੰ ਤਾਂ।
ਮਸ਼ੀਨ ਛੱਡ ਕੇ ਆਇਆ ਵੱਡਾ ਸਾਹੂਕਾਰ। ਕਿਹੜੇ ਟੱਕ ਨੇ ਤੇ ਮਸ਼ੀਨ ਚੱਲਣ ਨੂੰ?
ਪਾਪਾ ਜੀ ਆਪਣੇ ਤਾਂ ਵਾਲੇ ਤਿੰਨ ਕਿੱਲੇ ਨੇੜੇ।
ਉਹ ਚੰਗਾ ਚੰਗਾ, ਤੂੰ ਗੱਲ ਦੱਸ ਕਿਹਨੇ ਫੋਨ ਕੀਤਾ ਤੈਨੂੰ?
ਲਾਡੀ ਨੇ।
ਉਹਨੇ ਕਿਉਂ ਫੋਨ ਕੀਤਾ? ਕੀ ਕਹਿੰਦਾ ਤੂੰ?
ਪਹਿਲਾਂ ਪ੍ਰਾਹੁਣੇ ਨੂੰ ਫੋਨ ਕਰ ਲਿਆ ਕਰੋ, ਬਾਅਦ ਚੋਂ ਐਂ ਲੱਗ ਜਾਇਆ ਕਰੋ।
ਉਹ ਕੀ ਕਹਿੰਦਾ ਤੀ ਉਹ ਕਿਹਾ ਕੀ ਆ ਤੈਨੂੰ? ਮੈਂ ਸੱਦਿਆ ਤੈਨੂੰ?
ਰੌਲਾ ਤੁਹਾਡਾ ਹੋਊ। ਲਾਡੀ ਨੇ ਹੱਦਿਆ, ਲਾਡੀ ਕਿਹਦਾ ਗਾ?
ਉਹ ਲਾਡੀ ਤਾਂ ਸਾਡਾ ਹੀ ਆ।
ਬਸ ਫਿਰ ਉਹਨੇ ਫੋਨ ਕੀਤਾ ਤੇ ਮੈਂ ਆ ਗਿਆ।
ਉਹ ਤਾਂ ਉਹੀ ਫੋਨ ਕੇ ਕਾਹਦੇ ਪਿੱਛੇ ਕੀਤਾ ਨੂੰ ਆ ਜਾਂਦੇ ਕੋਈ ਨਾ, ਉਹਦੇ ਨਾਲ ਹੀ ਕਰਦੀ ਗੱਲ। ਹੋਰ ਦੱਸ, ਪਾਣੀ ਪੂਣੀ ਪੀਏਗਾ?
ਬੁਲਾਓ ਲਾਡੀ ਨੂੰ, ਬੁਲਾਓ ਸਿੱਧੀ। ਪਾਣੀ ਦਾ ਟਾਈਮ ਨਹੀਂ, ਘੰਟੇ ਕੁ ਨੂੰ ਉਹੀ ਲਾ ਲਾਂਗੇ।
ਉਹ ਉਹੀ ਪੀ ਜਾਇਆ ਕਰੋ।
ਪਤਲੀ ਪਤਲੀ ਲਾ ਲਾਂਗੇ।
ਵੱਡਾ ਸਾਹੂਕਾਰ, ਮਸ਼ੀਨ ਨਹੀਂ ਚੱਲਦੀ।
ਮਸ਼ੀਨ ਦਾ ਫਿਰ ਸੀਰੀ ਹੈਗਾ ਤੇ ਆਪਣਾ।
ਰਾਸੀ ਦੀ ਇਹਦਾ ਇਹ ਤਾਂ ਤੂੰ ਰਲਿਆ ਹੋਵੇਗਾ ਕਿਸੇ ਨਾਲ ਮੈਨੂੰ ਲੱਗਦਾ।
ਚੱਲ ਕੋਈ ਨਾ ਲਾਡੀ ਨੂੰ। ਨਾ ਨਾ ਪਾਪਾ ਜੀ, ਆਪਣਾ ਤਾਂ ਕਾਰੋਬਾਰ ਫਿੱਟ ਆ।
ਮੈਂ ਤਾਂ ਜਾਣਦੇ ਆ ਤੈਨੂੰ ਵੱਡੇ ਉਹਨੂੰ।
ਚਲੋ ਇੰਨਾ ਮੇਰੇ ਨਾਲ।
ਉਹ ਆ ਗਿਆ ਲਾਡੀ, ਤੇਰੇ ਨਾਲ ਨਹੀਂ ਮੈਂ ਬੋਲਦਾ।
ਓਏ ਆ ਜਾ ਓਏ ਲਾਡੀ।
ਉਹ ਕਾਹਦਾ ਫੋਨ ਕੀਤਾ ਵਾ ਇਹਨੂੰ? ਆ ਬੈਠਾ ਆ।
ਹਟ ਜਾ, ਗੱਲ ਤਾਂ ਕਰ ਲਈ। ਸਤਿ ਸ੍ਰੀ ਅਕਾਲ ਜੀ,
ਲੈ ਬਹਿ ਜਾ।
ਸਤਿ ਸ੍ਰੀ ਅਕਾਲ।
ਕਿਵੇਂ ਹੋ ਜੀ? ਠੀਕ ਹੋ?
ਹਾਂ ਠੀਕ ਨਾ, ਪਹਿਲਾਂ ਠੀਕ ਸੀ, ਤੁਹਾਡੇ ਘਰੇ ਆਉਣ ਤੋਂ ਪਹਿਲਾਂ ਜਮਾ ਠੀਕ ਸੀ, ਬਿਲਕੁਲ ਫਿੱਟ ਫਾੜਤੀ ਮੈਂ।
ਮੇਰੇ ਭਾਨਾ ਠੀਕ।
ਜਦੋਂ ਤੁਹਾਡਾ ਬੜਾ ਮੱਥੇ ਲੱਗ ਗਿਆ ਜਮੀ ਫੇਰ ਕਰਤੀ ਜਾਂਦਾ ਮੇਰੀ।
ਕੀ ਹੋ ਗਿਆ? ਉਹ ਯਾਰ ਕੀ ਕਹਿੰਦਾ ਇਹ?
ਉਹ ਤੂੰ ਇਹਨੂੰ ਕਾਹਦੇ ਵਾਸਤੇ ਸੱਦਿਆ ਇੱਥੇ?
ਬਸ ਸੱਦ ਲਿਆ, ਗੱਲ ਕਰਨੀ ਹੈ ਇੱਕ ਤੇਰੇ ਨਾਲ।
ਸਿੱਧਾ ਕਰ ਗੱਲ ਕੀ ਹੈਗੀ।
ਮੈਨੂੰ ਕਹਿੰਦਾ ਤੀਜੇ ਦਿਨ ਆ ਜਾਣਾ, ਕਹਿੰਦਾ ਲੈ ਤੂੰ।
ਐ ਕਿਵੇਂ, ਤਾਂ ਰੋਜ਼ ਹੀ ਆਊਗਾ।
ਨਾਲੇ ਲਾਡੀ ਬਾਈ, ਮੈਨੂੰ ਰੋਜ਼ ਰੋਜ਼ ਆਉਣਾ ਔਖਾ, ਤੁਹਾਨੂੰ ਵੀ ਪਤਾ ਕਿੰਨਾ ਕੰਮ ਦਾ ਲੋੜ ਹੈ ਯਾਰ ਮੇਰੇ ਤੇ।
ਹਾਂ,
ਲੋੜ ਆ ਤੈਨੂੰ ਕਹਿੰਦਾ ਕੌਣਾ ਵੀ ਆ ਤੂੰ ਤੂੰ ਤਾਂ ਆਪ ਹੀ ਆ ਜਾਣਾ।
ਮੈਂ ਕਿਹਾ ਸੀਗਾ, ਮੈਂ ਕਿਹਾ ਸੀਗਾ ਕਰਨੀ
ਕਾਹਦੇ ਵਾਸਤੇ ਸੱਦਿਆ ਇਹ?
ਇੰਨਾ ਮੇਰਾ ਦਿਮਾਗ ਨਹੀਂ ਫਿਰਿਆ ਮੈਂ ਰੋਜ਼ ਆਵਾਂ,
ਆ ਕੋਈ ਗੱਲ ਕਰਦੀ ਆ, ਕੋਈ ਨਾ
ਗੱਲ ਇਹਦੇ ਨਾਲ ਤੂੰ ਮੈਨੂੰ ਦੱਸ ਦਿੰਦਾ ਕੀ ਗੱਲ ਆ।
ਪਰਸਨਲ ਕੰਮ ਹੋ ਸਕਦਾ ਕੋਈ।
ਤੈਨੂੰ ਦੱਸ ਕੇ ਕੋਈ ਫਾਇਦਾ ਨਹੀਂ ਹੈਗਾ, ਇਹੀ ਆ ਬਈ ਆਪਣਾ ਤਾਂ।
ਇਹ ਬਾ- ਬੜਾ ਸਿਆਣਾ ਭਾਲਿਆ ਗਾ ਤੂੰ ਹੈਗਾ ਆਪਣਾ ਤਾਂ।
ਨਾਲੇ ਜੇ ਪਾਪਾ ਜੀ ਗੱਲ ਸੋਨੂੰ ਦੱਸਣ ਵਾਲੀ ਹੁੰਦੀ
ਮੈਂ ਤਾਂ ਦੱਸ ਗੱਲ ਕੀ ਆ, ਦੱਸ ਦੇ।
ਗੱਲ ਤਾਂ ਐ ਆ, ਜਿਵੇਂ ਤੈਨੂੰ ਵੀ ਤੜਕੇ ਦੱਸਿਆ ਸੀਗਾ।
ਨਾ, ਮੈਂ ਕੁੱਤਾ ਭੌਂਕਦਾ ਦੋਨੀ ਬੋਲੀ ਨਾ, ਮੇਰੀ ਵੀ ਸੁਣ ਲਓ। ਜੇ ਸੋਨੂੰ ਗੱਲ ਦੱਸਣ ਵਾਲੀ ਹੁੰਦੀ ਦੱਸ ਲੈਂਦਾ ਇਹ, ਜਿਹੜੀ ਗੱਲ ਦੱਸ
ਹਾਂ,
ਉਹ ਐਡੀ ਵੀ ਵਿਆਹ ਦੀ ਗੱਲ ਆ ਜੀ, ਦੱਸੇ ਤਾਂ ਸੀ ਕੁਛ ਮੂੰਹੋਂ ਤਾਂ ਫੁੱਟੇ ਵੀ ਕੀ ਗੱਲ ਆ।
ਉਹ ਯਾਰ ਬਸ ਵਿਆਹ ਵਾਲਾ ਕੰਮ ਹੀ ਆ।
ਉਹ ਸੁਣ ਲਓ, ਕਹਿੰਦਾ ਵਿਆਹ ਵਾਲੇ ਕੰਮ ਆ।
ਉਹ ਜਿਹਾ ਤੂੰ ਆ ਰੋਜ਼ ਹੀ ਆ ਜਾਣਾ, ਕਿਹਦਾ ਕੀ ਕੀ ਵਿਆਹ ਕਰਾਉਣਾ?
ਤੈ
ਚੰਗਾ ਬਾਈ ਲਾਡੀ, ਚੰਗਾ ਪਾਪਾ ਜੀ, ਮੈਂ ਚੱਲਿਆ। ਤੁਸੀਂ ਤਾਂ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੇ ਹੋ।
ਉਹ ਨਹੀਂ ਜੀ, ਆਇਆ ਆਪਾਂ ਇੱਕ ਗੱਲ ਕਰਨੀ ਆ ਮੜ ਗਏ, ਇਹਨੂੰ ਛੱਡ ਯਾਰ, ਇਹਦੀ ਆਪਾਂ ਗੱਲ ਨਹੀਂ ਸੁਣਨੀ।
ਬਾਗ ਜਾ ਫਿਰ ਤੂੰ ਕੀ ਝੰਡੇ ਝੂਟਦੇ ਨੇ, ਮੈਂ ਕਿਹੜਾ ਸੱਦਿਆ ਤੈਨੂੰ?
ਆਪਾਂ ਉਰੇ ਆ, ਤੈਨੂੰ ਮੈਂ ਦੱਸਦਾ।
ਆਹੋ ਕਰ ਲੈ ਇਹਦੇ ਨਾਲ ਗੱਲ, ਵੱਡੇ ਸ਼ੌਕ ਆ
ਮੇਰੀ ਗੱਲ ਸੁਣ ਲੈ ਪਹਿਲਾਂ,
ਹਾਂ, ਓਏ ਤੂੰ ਚੁੱਪ ਕਰ ਜਾ ਬਾਪੂ ਯਾਰ।
ਉਹਦੇ ਸਾਰੇ ਦੋਨੇ ਮਲੰਗ ਇਕੱਠੇ ਹੋ ਗਏ।
ਮੈਂ ਦੱਸ ਦੂੰ, ਗੱਲ ਸੁਣਦਾ ਤੇਰੀ ਮੈਂ।
ਹਾਂ ਹਾਂ, ਮੈਂ ਸਾਰਾ ਹੱਲ ਕਰ ਦੂੰ, ਮੈਂ ਤੈਨੂੰ ਗੱਲ ਦੱਸ ਹੀ ਦਿੰਦਾ ਉਰੇ ਆ।
ਅਸਨੇ ਬੋਤਲ ਦੇ ਦੀ। ਚੱਲ ਚੱਲ, ਤੂੰ ਬਾਹਲਾ ਕਹਿਣ ਲੱਗਾ।
ਉਹ ਸਾਰਾ ਘਰ ਬੱਟੂਗਾ ਤੇਰਾ, ਉਹ ਇਹੀ ਗੱਲ ਬੱਟੂਗਾ ਤੇਰਾ, ਤੂੰ ਤੀਜੇ ਦਿਨ ਸੱਦ ਲੈਣਾ
ਮੈਂ ਤੈਨੂੰ ਐਂ ਕਹਿੰਦਾ ਸੀਗਾ ਜੀ,
ਬਸਾਊਂਗਾ ਪਾਪਾ ਜੀ ਮੈਂ ਦਾ ਘਰ।
ਉਹ ਕੋ-
ਚੱਲ ਯਾਰ।
ਆਪੇ ਤੂੰ
ਤੂੰ ਬਾਪੂ ਤੂੰ ਚੁੱਪ ਕਰ ਜਾ ਯਾਰ, ਤੇਰੇ ਨਾਲ ਕੋਈ ਗੱਲ ਨਹੀਂ, ਠੀਕ ਆ?
ਓਏ ਬਸਾਈ ਦਾ ਬੈਠਾ ਕੁੜੀ ਕੁੜੀ ਲੈ ਆਈ ਆ।
ਉਹ ਆ ਜਾਓ ਜੀ ਆਪਾਂ ਉਹ ਬਸ ਬਾਪੂ ਤੂੰ ਬਾਹਲਾ ਨਾ ਬੋਲ, ਸਾਡੀ ਆਪਸ 'ਚ ਗੱਲ ਆ ਨਾ। ਤੂੰ ਮੈਂ ਕਹਿੰਦਾ ਸੀ ਯਾਰ, ਮੇਰੇ ਸਾਰੇ ਲਿਹਾਜ਼ੀਆਂ ਲਵੇ ਆਈਫੋਨ ਆ, ਰੋਜ਼ ਕਾਲਜ ਜਾਂਦਾ, ਉੱਥੇ ਸਾਰੇ ਸੈਲਫੀਆਂ ਕਰਦੇ ਨੇ, ਮੈਂ ਉਹੀ ਟੁੱਟਿਆ ਜਿਹਾ ਕੱਢ ਗਿਆ, ਮੇਰੀ ਬੇਇੱਜ਼ਤੀ ਹੁੰਦੀ ਆ ਰੋਜ਼।
ਚੱਲ ਤੂੰ ਲਾਡੀ ਦੱਸ ਯਾਰ। ਅੱਛਾ,
ਬਾਈ ਬਣ ਕੇ ਹੁਣ ਤੈਨੂੰ ਤਾਂ ਹੀ ਸੱਦਿਆ ਯਾਰ।
ਇਹ ਦਬਾਉਂਦਾ ਨਹੀਂ ਬੁੜਾ ਜਿਹਾ ਉਹਦਾ।
ਇਹ ਦਬਾਉਂਦੇ ਨਹੀਂ ਤਾਂ ਤੜਕੀ ਮੈਂ ਸੁੱਤਾ ਪਿਆ, ਸੁੱਤੇ ਉੱਠਦੇ ਡਾਂਗ ਮਾਰੀ, ਕਹਿੰਦਾ ਤੂੰ ਮਸ਼ੀਨ ਨੂੰ ਬੁਲਾ ਕੇ ਲੈ ਯਾਰ, ਬੰਦਿਆਂ ਵਾਲੀ ਗੱਲ ਆ ਯਾਰ। ਤੂੰ ਤੂੰ ਤਾਂ ਸਿਆ ਤੈਨੂੰ
ਉਹ ਮੇਰੇ ਕੋਲੇ ਆ, ਉਹ ਕਿੱਧਰੋਂ ਦੇ ਵੱਡਾ ਸਲਾਹਕਾਰ ਸਮਝ ਲਿਆ ਤੂੰ।
ਉਹ ਬਾਪੂ ਤੂੰ ਚੁੱਪ ਕਰ ਜਾ, ਤੇਰੇ ਨਾਲ ਸਾਡੀ ਅ- ਅਸੀਂ ਤੂੰ ਚੁੱਪ ਕਰ, ਆਪਾਂ ਬਾਹਰ ਹੀ ਚੱਲਦੇ ਹਾਂ ਯਾਰ।
ਚੱਲ ਆਪਾਂ ਬਾਹਰੇ ਚੱਲ ਯਾਰ ਲਾਡੀ, ਆ ਜਾ ਬਾਹਰੇ ਆ ਜਾ ਯਾਰ ਲਾਡੀ।
ਹਾਂ, ਉਹ ਤਾਂ ਯਾਰ ਅੰਦਰ ਦਿਮਾਗ ਖਾਈ ਜਾਂਦਾ ਸਾਰਾ ਦਿਨ ਆਹੀ।
ਹੁਣ ਮੈਨੂੰ ਸਾਰੀ ਗੱਲ ਦੱਸ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਗੱਲ ਤਾਂ ਐਵੇਂ ਆ, ਤੈਨੂੰ ਪਤਾ ਸਾਰੇ ਲਿਹਾਜ਼ੀਆਂ ਲਵੇ ਆਈਫੋਨ ਨੇ, ਕਿਸੇ ਲਵੇ ਆਈਫੋਨ, ਕਿਸੇ ਲਵੇ ਹੋਰ ਹਨਾ।
ਅੱਛਾ, ਹੂੰ
ਮੇਰੇ ਲਈ ਤੈਨੂੰ ਪਤਾ ਉਹੀ ਸੈਮਸੰਗ ਦਾ ਟੁੱਟਿਆ ਜਿਹਾ ਪੁਰਾਣਾ ਮਾਡਲ ਗਲੈਕਸੀ, ਉਹ ਅੱਜ ਕੱਲ੍ਹ ਕੌਣ ਚਲਾਉਂਦਾ ਯਾਰ। ਮੈਨੂੰ ਵੀ ਪਤਾ, ਮੈਂ ਰੋਜ਼ ਕਾਲਜ ਜਾਂਦਾ, ਉਹੀ ਯਾਰ ਬੇਇੱਜ਼ਤੀ ਵਾਲਾ ਕੰਮ ਹੁੰਦਾ ਹੈਗਾ।
ਫੋਨ ਚਾਹੀਦਾ ਹੁਣ ਤੈਨੂੰ?
ਫੋਨ ਚਾਹੀਦਾ ਆਏ।
ਕਿੰਨੇ ਕੁ ਪੈਸਿਆਂ ਦਾ ਹੋਊ?
ਪੈਸੇ ਤਾਂ ਤੈਨੂੰ ਪਤਾ ਉਹ ਆ ਜਾਊਗਾ, ਮੈਨੂੰ ਲੱਗਦਾ ਚਾਲੀ ਪੰਤਾਲੀ ਕੁ ਹਜ਼ਾਰ ਦਾ ਆ ਜਾਊਗਾ।
ਅੱਛਾ,
ਪੈਸੇ ਦੇ ਲਵੇ ਬਾਹਲੇ ਨਹੀਂ, ਪਰ ਕੱਢਦਾ ਨਹੀਂ, ਤੈਨੂੰ ਪਤਾ ਤਾਂ ਹੈਗਾ।
ਕਹਿੰਦਾ ਕੀ ਹੈ ਇਹ?
ਇਹ ਤਾਂ ਕਹਿੰਦਾ ਮੈਂ ਦਬਾਉਂਦਾ ਨਹੀਂ, ਕੁਛ ਮਰਜ਼ੀ ਕਰ ਲੈ ਕਹਿੰਦਾ। ਇਹ ਇਹ ਇਹਦੀ ਸੋਚ ਇਹ ਹੈ ਬਸ ਯਾਰ ਕੰਮ ਕਰੀ ਚੱਲੇ, ਕੰਮ ਕਰੀ ਚੱਲੇ ਬਸ।
ਅੱਛਾ, ਚੱਲ ਐਂ ਕਰ, ਤੂੰ ਗੇੜਾ ਗੂੜਾ ਦੇ ਆ, ਮੈਂ ਕਰਦਾ ਤੇਰੇ ਬਾਪੂ ਨਾਲ ਗੱਲ।
ਉਹ ਠੀਕ ਆ, ਮੰਨਦਾ ਨਹੀਂ ਉਹ।
ਸੁਣ ਤਾਂ ਲੈ, ਜੇ ਸਿੱਧੀ ਉਂਗਲ ਨਾਲ ਨਾ ਨਿਕਲਿਆ ਆਪਾਂ ਉਂਗਲ ਟੇਢੀ ਕਰਕੇ ਕਿਉਂ ਕੱਢ ਲਾਂਗੇ, ਤਰੀਕੇ ਬਥੇਰੇ ਨੇ।
ਹਾਂ, ਬਸ ਬਸ ਤਾਂ ਹੀ ਤਾਂ ਤੈਨੂੰ ਸੱਦਿਆ ਵੀ ਯਾਰ।
ਚੱਲ ਤੂੰ ਗੇੜਾ ਗੂੜਾ ਦੇ ਫਿਰ, ਨਾਲੇ ਹੀਲਾ ਕਰ ਲਈ ਹੱਥਾਂ ਦਾ।
ਠੀਕ ਆ, ਪੱਕਾ।
ਖੁਰਪੀ ਲੜੀ ਜਾਂਦੀ ਆ।
ਚੰਗਾ ਚੰਗਾ, ਠੀਕ ਆ।
ਪਾਪਾ ਜੀ, ਗੱਲ ਤਾਂ ਇਦਾਂ ਗਈ ਹੁਣ।
ਹਾਂ। ਕੀ ਗੱਲ ਆ ਗਈ? ਦੱਸ ਗੱਲ।
ਥੋੜਾ ਕਲੇਸ਼ ਹੋਇਆ ਹੋਊ ਸਵੇਰੇ ਕਿਸੇ ਗੱਲ ਨੂੰ ਲੈ ਕੇ।
ਕਲੇਸ਼ ਤਾਂ ਹੁੰਦੀ ਰਹਿੰਦਾ, ਰੋਜ਼ ਦੀ ਕਲੇਸ਼ ਨੇ।
ਫੋਨ ਮੰਗਦਾ ਲਾਡੀ?
ਆਹੋ, ਕਹਿੰਦਾ ਸੀਗਾ, ਕਹਿੰਦਾ ਫੋਨ ਚਾਹੀਦਾ ਵੱਡਾ। ਫੋਨ ਹੈਗਾ ਤਾਂ ਹੈਗਾ ਚੰਗਾ ਭਲਾ ਉਹਦੇ ਕੋਲੇ।
ਦਬਾ ਦੋ ਫਿਰ।
ਉਹ ਹੈਗਾ, ਕਿੱਥੋਂ ਦਵਾ ਦਾਂ?
ਫੁੱਟਿਆ ਫੋਨ ਆ, ਫੋਨ ਆ ਯਾਰ ਕੋਈ।
ਫੁੱਟਾ ਫੋਨ ਉਹ ਹੈਗਾ ਤਾਂ ਹੈਗਾ ਫੋਨ ਉਹਦੇ ਕੋਲੇ। ਉਹਦਾ ਫੋਨ
ਪਾਪਾ ਜੀ, ਉਹ ਫੋਨ ਤਾਂ ਉਹਦੇ ਲਈ ਉਹਨਾਂ ਵੇਲਿਆਂ ਦਾ ਜਦੋਂ ਫੌਜਾਂ ਚ ਚਪੇੜਾਂ ਨਾਲ ਲੜਦੀਆਂ ਹੁੰਦੀਆਂ ਸੀ। ਨਾਲੇ
ਹੈਗਾ ਉਹਨਾਂ ਵੇਲਾਂ ਦਾ, ਉਹਨਾਂ ਵੇਲਾਂ ਦਾ ਤਾਂ ਉਹ ਵੀ ਨਹੀਂ ਹੈਗਾ।
ਫੋਨ ਉਹਨਾਂ ਵੇਲਿਆਂ ਦੀ ਆ।
ਹੈਗਾ ਫੋਨ ਉਹਨਾਂ ਵੇਲਾਂ ਦਾ ਤਾਂ ਹੋਰ ਕੀ ਚਾਹੀਦਾ ਭਾਲਦਾ ਹੁਣ?
ਲਾਡੀ ਨੂੰ ਦੋ ਸਾਲ ਵੱਡਾ ਉਹਦਾ ਫੋਨ। ਅੱਜ ਕੱਲ੍ਹ ਨਵੀਂ ਟੈਕਨੋਲੋਜੀ ਆ ਗਈ, ਐਪਲ ਦਾ ਫੋਨ ਮੰਗਦਾ ਉਹ।
ਐਪਲ ਉੱਪਲ ਦੇ ਫੋਨ ਮਾਸੀ ਕੋਈ ਨਹੀਂ ਲੈਂਦੇ।
ਸਾਰੇ ਮੁੰਡਿਆਂ ਵਾਲੇ ਵੀ ਨਹੀਂ ਜੀ।
ਹੋਣਗੇ ਮੁੰਡੇ ਦਾ ਸੌ ਕੁਛ ਕਰਦਾ, ਚਿੱਟਾ ਵੀ ਲਾਈ ਜਾਂਦੇ ਨੇ।
ਫਿਰ ਸੋ ਲਾਡੀ ਤਾਂ ਲਾਉਂਦਾ ਵੀ ਨਹੀਂ।
ਲਾਉਂਦਾ ਨਹੀਂ, ਲੱਗ ਜੂ ਜੋ ਆਹ ਆਈਫੋਨ ਲੈਣ ਲੱਗ ਲੱਗ ਜੂ।
ਜੇ ਤੁਹਾਡੀ ਆਹੀ ਕਰਤੂਤ ਰਹੀ, ਫਿਰ ਸਾਰੇ ਕਾਹੇ ਦੀ ਲੱਗ ਜੂ ਉਹ।
ਲੱਗ ਜੂ ਆਹੋ, ਤੂੰ ਵਧੀਆ ਸਲਾਹਾਂ ਦੇ ਉਹਨੂੰ।
ਫੋਨ ਦਵਾ ਦੋ, ਤੁਹਾਡੇ ਇੱਕ ਕਾ ਮੁੰਡਾ ਹੈਗਾ। ਪਹਿਲਾਂ ਤੁਸੀਂ ਆਪਦੀ ਕੁੜੀ ਨੂੰ ਨੀ ਕੁਛ ਦੇ ਕੇ ਤੋਰਿਆ।
ਉਹ ਅਸੀਂ ਕੁਛ ਨਹੀਂ ਦਵਾਉਂਦੇ, ਤੇਰਾ ਮੂੰਹ ਹੈਗਾ ਕੁਛ ਦੇਣ ਵਾਲਾ? ਦੇ ਕੇ ਤੋਰਿਆ।
ਚਲੋ ਮੈਨੂੰ ਨਹੀਂ ਦੇਣਾ, ਲਾਡੀ ਦਾ ਤਾਂ ਮੂੰਹ ਹੈਗਾ ਤੁਹਾਡੇ ਦਾ, ਮੈਨੂੰ ਨਹੀਂ ਦੇਣਾ ਸੀ।
ਤੂੰ ਬੜਾ ਪਟਵਾਰੀ ਲੱਗਿਆ ਹੋਇਆ ਸੀ।
ਉਦੋਂ ਨਹੀਂ ਸੀ ਆਫਟਰ, ਹੁਣ ਦੇਖੋ ਤੁਸੀਂ।
ਹੁਣ ਤਾਂ ਬਾਹਲਾ ਕੁਛ ਆ।
ਚਲੋ ਐ ਕਰੋ, ਤੁਸੀਂ ਫੋਨ ਦਵਾਓਗੇ ਕਿ ਨਾ ਦਵਾਓਗੇ?
ਉਹ ਕੁਛ ਨਹੀਂ ਮਿਲਦਾ, ਉਹਨੂੰ ਕਹਿ ਦੇ, ਮੈਂ ਤੈਨੂੰ ਕਹਿਣਾ ਮੈਂ ਕੁਛ ਨਹੀਂ ਮਿਲਦਾ।
ਮੈਂ ਹੁਣ ਆ ਗਿਆ, ਮੈਂ ਦੇਖੋ
ਘਰੇ ਆਉਣਾ ਆਵੇ, ਨਹੀਂ ਆਉਣਾ ਨਾ ਆਵੇ।
ਉਹ ਘਰੇ ਵੀ ਆਊਗਾ, ਮੈਂ ਉਹਨੂੰ ਫੋਨ ਦਬਾ ਕੇ ਵੀ ਜਾਊਂਗਾ। ਹੁਣ ਮੈਂ ਆਈ ਗਿਆ ਜਦੋਂ।
ਫਿਰ ਦਬਾ ਲਈ ਚੰਗਾ, ਦੇਖ ਲੂੰ।
ਇਹੀ ਹਿੰਡਾ ਤੁਹਾਡੀ ਹੁਣ ਤੁਹਾਡੀ ਹਿੰਡ ਭੰਨ ਕੇ ਦਿਖਾਵਾਂਗੇ ਜੀ।
ਹਾਂ, ਇਹੀ ਆ। ਦਿਖਾ ਦੀ ਦਬਾਊ ਇਹ ਫੋਨ ਨਾ, ਚੁੱਪ ਕਰਕੇ ਉਹਦੇ ਪਿੰਡ ਵਗ ਜਾ, ਉਹਦੇ ਛਿੱਤਰ ਖਾਏਂਗਾ।
ਪਿੰਡ ਪੁੰਡ ਨਹੀਂ ਆਂਦਾ, ਫੋਨ ਦਬਾ ਕੇ ਹੀ ਜਾਊ ਜੱਟ।
ਹਾਂ, ਦਬਾਊਗਾ ਫੋਨ ਇਹ।
ਹਾਂ,
ਚਿੱਟੇ ਤੋੜ ਦੂੰਗਾ ਮੇਰੇ ਕੋਲ।
ਕੀ ਕਹਿੰਦਾ ਸੀ ਫਿਰ ਆਪਣਾ ਵਾਲਾ ਬਾਪੂ ਯਾਰ?
ਉਹ ਤਾਂ ਨਹੀਂ ਮੰਨਿਆ ਯਾਰ।
ਫਿਰ ਹੁਣ
ਕੋਈ ਨਾ, ਤੂੰ ਐ ਕਰ, ਬੋਤਲ ਲਿਆ ਪਹਿਲਾਂ।
ਬੋਤਲ ਮੈਂ ਲਿਆਉਣਾ, ਮੈਨੂੰ ਤੇਰੇ ਤੇ ਬਾਹਲਾ ਭਰੋਸਾ ਵੀ ਕੋਈ ਨਾ ਕੋਈ ਸੱਪ ਕੱਢੇਗਾ ਤੂੰ।
ਫੋਨ ਤਾਂ ਸਮਝ ਲਾ ਆ ਗਿਆ, ਤੂੰ ਬੋਤਲ ਦਾ ਹੀ ਲਾ ਪੱਕੀ ਜਮਾ।
ਪੱਕੀ ਗੱਲ ਆ? ਬੋਤਲ ਤਾਂ ਉਰੀ ਪਈ ਆਪਣੀ, ਲਿਆਂਦੀ ਦੀ ਹੱਲ ਕੀਤਾ ਪਿਆ।
ਲਿਆ ਫਿਰ, ਚੱਕ ਲਿਆ ਫਿਰ ਭੱਜ ਕੇ।
ਲਿਆਉਣਾ, ਚੱਕ ਕੇ ਬਹਿ ਜਾ।
ਇੱਕ ਦੋ ਬੇਗ ਲਾ ਕੇ ਫੇਰ ਹੀ ਗੱਲ ਕਰਾਂਗੇ ਆਪਾਂ।
ਠੰਡਾ ਲਿਆ ਮੈਂ ਫੜ ਕੇ ਪਹਿਲਾਂ ਕਿ ਪਾਣੀ ਨਾਲ ਹੀ ਲਾਏਗਾ?
ਨਾ, ਪਾਣੀ ਨਹੀਂ ਲਾਵਾਂਗੇ, ਪਾਣੀ ਨਾ।
ਚੱਲ ਲਿਆਉਣਾ। ਆਹ ਦੇਖਿਆ, ਇਸ ਤਾਂ ਪ੍ਰਾਹੁਣੇ ਨੂੰ ਖੁਸ਼ ਕਰੂੰ ਜਾਵਾਂ। ਸਤਿ ਸ੍ਰੀ ਅਕਾਲ ਜੀ।
ਕਿੰਨੇ ਕੁ ਵਾਰੀ ਬੁਲਾਏਗਾ ਲਾਡੀ? ਅੱਜ ਤਾਂ ਉਹੀ ਬੁਲਾਈ ਜਾਣਾ ਨਾ।
ਚਲੋ ਦੁਬਾਰੇ ਸਤਿ ਸ੍ਰੀ ਅਕਾਲ ਬਰੋ। ਆਹ ਦੇਖ, ਆਹ ਲਿਆਂਦੀ।
ਬੀਅਰ ਲੈ ਆਇਆ ਓਏ।
ਉਹ ਬੀਅਰ ਗਾ ਮਾਂ, ਪੀ ਕੇ ਤਾਂ ਦੇਖ।
ਅੱਛਾ, ਮਾਲ ਵਿੱਚ ਦੂਜੇ ਹੀ ਆ।
ਹੋਰ ਇਹਦਾ ਬੀਅਰ ਵਾਲੀ ਬੋਤਲ ਨੂੰ ਰੱਖੀ ਹੋਈ ਆਉਂਦੀ ਐ ਸਮੈਲ।
ਲਾਈਚੀਆਂ ਪੂਰੀਆਂ ਪਾਈਆਂ ਜੀ ਨੇ ਨਾ।
ਮਹਾ ਪੂਰੀ।
ਉਹ ਛੋਟੇ ਦਾ ਕੋਈ ਪੀਂਦਾ ਨਹੀਂ ਓਏ।
ਕੋਈ ਨਹੀਂ ਪੀਂਦਾ, ਪਰ ਯਾਰ ਦੋਸਤ ਆਉਂਦੇ ਰਹਿੰਦੇ, ਰੱਖਣੀ ਪੈਂਦੀ ਆ।
ਇਹ ਕਿੱਧਰੋਂ ਲਿਆ ਫਿਰ ਤੂੰ? ਕਰ ਦਾਂਗਾ।
ਤੇ ਇੱਥੋਂ ਵੱਡਾ ਯਾਰ ਦੋਸਤ ਕੌਣ ਆਪਣਾ?
ਪਾ ਫਿਰ ਮੋਟਾ ਜਾ।
ਚੱਕ। ਵਧੀਆ, ਤੂੰ ਵੀ ਖੁਸ਼ ਹੋ ਗਿਆ ਨਾ ਦੇਖ ਕੇ ਅੱਜ ਤਾਂ।
ਚੀਜ਼ ਬੜੀ ਘੈਂਟ ਆ। ਲੈ ਆਈ ਤਾਂ ਮੇਨ ਚੀਜ਼ ਤਾਂ ਆਈ ਆ।
ਅੱਜ ਮੈਂ ਖਾਣ ਨੂੰ ਤਾਂ ਭੁੱਲ ਆਇਆ ਕੁਛ ਲਿਆਉਣ ਲਈ।
ਮੈਂ ਡਬਰਾਂ ਖਾਣ ਨੂੰ ਗਿਆ, ਮੈਂ ਤਾਂ ਇੱਕੋ ਹੀ ਗੱਲ ਆ।
ਚੱਲ ਭਾਈ, ਬਸ ਠੀਕ ਆ।
ਚੀਜ਼ ਵਾਲੀ ਘੰਟਾ ਲਾਡੀ ਆ।
ਚੀਜ਼ ਆਪਾਂ ਪਿਓਰ ਹੀ ਲਿਆ ਕੇ ਰੱਖੀ ਦੀ ਆ, ਮਾੜੀ ਚੀਜ਼ ਰੱਖੀ ਦੀ ਨੀ।
ਨਾ ਹੁਣ ਆਇਆ ਮੈਨੂੰ।
ਹਾਂ।
ਹੁਣ ਕਿਹੜਾ ਲੈਣਾ ਤੈਂ?
ਫੋਨ ਯਾਰ ਮੈਂ ਜੇ ਜਿਹੜਾ ਆਹ ਤੀ ਐਨਕ ਦਾ ਜਿਹੜਾ ਤਾਂ ਆਇਆ ਸਤਾਰਾਂ, ਉਹ ਤਾਂ ਦੇਖ ਮਹਿੰਗਾ ਵਾਲਾ।
ਮੇਰੀ ਐਨਕ ਲੈ ਇੱਧਰ ਬੁਲਾ। ਉਹ ਤਾਂ ਕਹਿੰਦੇ ਪੌਣੇ ਦੋ ਲੱਖ ਦਾ, ਮੈਂ ਵੀ ਸੁਣਿਆ।
ਉਹ ਤਾਂ ਬਾਲਾ ਮਹਿੰਗਾ, ਚੱਲ ਆਪਾਂ ਸੋਲਾਂ ਲੈ ਲਾਂਗੇ। ਨਾਲ ਦਿਆਂ ਨੂੰ ਵੀ ਆਪਾਂ ਉਤਲਾ ਉਤਲੇ ਲੈਵਲ ਹੀ ਲਿਆਵਾਂਗੇ ਆਪਾਂ, ਛੋਟੀ ਚੀਜ਼ ਤਾਂ ਲਿਆਉਂਦੇ ਨਹੀਂ ਫਿਰ।
ਅੱਛਾ, ਸੋਲਾਂ ਹੈ ਕਿੰਨੇ ਕੁ ਦਾ?
ਸੋਲਾਂ ਹੈਗਾ ਜੂਗਾ ਲਗਭਗ ਨੱਬੇ ਪਚਾਨਵੇਂ ਦਾ ਤਾਂ ਆਊਗਾ ਜੇ ਵਧੀਆ ਲੈਣਾ।
ਲੱਖ ਰੁਪਏ ਚਾਹੀਦਾ ਤੈਨੂੰ? ਲੱਖ ਤੈਨੂੰ ਚਾਹੀਦਾ?
ਹਾਂ, ਲੱਖ ਚਾਹੀਦਾ। ਉਹ ਪੈਸਾ ਬਥੇਰਾ ਬੁੜੇ ਕੋਲ ਯਾਰ, ਊਂ ਨਹੀਂ ਕੱਢਦਾ ਹੈਗਾ।
ਉਹ ਹੁਣ ਬੜਾ ਸੂਮਾ ਉਹਦਾ ਬੜਾ ਜਾ।
ਬਾਲਾ ਸੂਮਾ।
ਉਦੋਂ ਮੈਂ ਮੋਟਰਸਾਈਕਲ ਲੈਣਾ ਸੀ, ਮੈਂ ਕਿਹਾ ਪੈਸੇ ਦੇ ਦੇ, ਪੰਜ ਹਜ਼ਾਰ ਨਹੀਂ ਦਿੱਤਾ, ਦੇਖ ਲਾ।
ਉਹ ਤਾਂ ਆਈ ਆ ਯਾਰ। ਹੁਣ ਫਿਰ ਹੱਲ ਹੋਊਗਾ ਕੋਈ?
ਹੈ ਨਹੀਂ ਗਾ। ਕਰਦੇ ਆ ਕੋਈ ਨਾ, ਇੱਕ ਹੋਰ ਲਾ ਕੇ ਫੇਰ ਕਰਾਂਗੇ।
ਠੀਕ ਆ।
ਇਹ ਤਾਂ ਪਹਿਲਾਂ ਗਿਆ ਨਾ, ਇਹਦੇ ਨਾਲ ਕੋਈ ਇੰਨੇ ਕੁ ਨਾਲ ਕੁਛ ਨਹੀਂ ਹੁੰਦਾ ਇਹਦਾ, ਦਿਮਾਗ ਚੱਲੂ।
ਇੰਨੇ ਕੁ ਨਾਲ ਤਾਂ ਆਪਾਂ ਨੂੰ ਪਤਾ।
ਦੇਖੀ ਜਾਈ ਤੂੰ। ਹੂੰ।
ਦੀਵਾਲੀ ਫਿਰ ਕੀ ਕਹਿੰਦੀ ਆ?
ਆਹ ਦੇਖ, ਦੀਵਾਲੀ ਆਪਣੀ ਤਾਂ ਆਹੀ ਦੀਵਾਲੀ ਆ।
ਦੀਵਾਲੀ ਰੰਗਾਂ 'ਚ ਹੋ ਗਈ ਹੈ ਨਾ ਜਮਾਂ ਅੱਜ ਤਾਂ।
ਜਾਂ ਹਲ ਜੇ ਬਚ ਗਈ ਮੈਂ ਲੈ ਕੇ ਜਾਊਂਗਾ ਇਹ।
ਲੈ ਜੀ ਲੈ ਜੀ, ਤੇਰੇ ਲਵੇ ਆਉਂਗਾ ਮੈਂ ਉੱਥੇ ਕੱਲ ਨੂੰ।
ਚੰਗਾ। ਉੱਥੇ ਤੂੰ ਤਾਂ ਜੇ ਫੋਨ ਲੈ ਆਇਆ ਫਿਰ ਤਾਂ ਕੀ ਕਰੇਗਾ ਕਿ ਮੈਨੂੰ ਤਾਂ ਨਹੀਂ ਲੱਗਦਾ ਵੀ ਆਏਗਾ ਤੂੰ।
ਨਹੀਂ ਯਾਰ, ਓਏ ਆਉਂਗਾ ਯਾਰ, ਤੇਰੇ ਨਾਲ ਹੀ ਆ ਯਾਰ ਆਪਣੀ। ਨਾਲੇ ਪਾਣੀ ਪਾ ਹੋਰ ਕਿ ਬਸ।
ਨਾ ਬਸ ਤੂੰ ਤਾਂ ਪਹਿਲੇ ਨਾਲ ਹੀ ਬਣਦਾ ਬਣਦਾ, ਮੈਂ ਦੁਬਾਰੇ ਦੂਜੀ ਵਾਰੀ ਨਹੀਂ।
ਠੀਕ ਆ। ਹੁਣ ਫਿਰ ਫੋਨ ਦਾ ਹੱਲ ਤਾਂ ਕਰਨਾ ਪਊ ਹਨਾ।
ਫੋਨ ਹੈਗਾ, ਖੜ ਜਾ, ਭਰਾ ਹੋ ਤੂੰ ਮਾੜਾ, ਚੱਪਲਾਂ ਹੱਡ ਮੈਂ ਸਾਫ਼ ਕਰਿਆ ਮੈਂ ਮਾੜਾ ਜਿਹਾ।
ਲੈ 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 ਜਾਇਆ।
ਚੰਗਾ ਬੈਠ ਤੂੰ ਇੰਨੇ ਇੱਥੇ।
ਡਿੱਗਣ ਹੋਣਾ ਪਈ ਉਧਰ।
ਲੈ ਇਹ ਤਾਂ ਦੋ ਹੀ ਲਾਏ ਨੇ, ਦੋ ਨਾਲ ਥੋੜੀ ਟਿਕੂ।
ਠੀਕ ਆ।
ਉਹ ਲੈ ਲਾਡੀ ਐਵੇਂ ਪੈਸਿਆਂ ਨੂੰ ਰੋਈ ਜਾਂਦਾ, ਭਾਵੇਂ ਦੀ ਕਿੱਡੀ ਦਾ ਮੈਸ ਖੜੀ ਆ। ਇਹਦੇ ਵੱਟੇ ਤਾਂ ਐਪਲ ਦੇ ਮੋਬਾਈਲ ਦੋ ਆਉਣਗੇ, ਦੋ ਢਾਈ ਲੱਖ ਦੀ ਵਿਕੂ, ਨਾਲੇ ਇੱਕ ਆਪਾਂ ਲਿਆਵਾਂਗੇ। ਐ ਮੈਸ ਤਾਂ ਪੂਰੀ ਵਧੀਆ ਯਾਰ, ਚੰਗੀ ਲੱਗਦੀ ਆ। ਪਰ ਲਾਡੀ ਨੂੰ ਐ ਦੱਸਿਆ ਮੰਨਣਾ ਨਹੀਂ ਉਹਨੇ ਹਜੇ ਨਾ। ਇਹ ਵੀ ਸਕੀਮ ਲਾਉਣੀ ਪਊ। ਘਰੇ ਆ ਕੇ ਲਾਉਣ ਦੇ, ਪੇਗ ਲਾ ਕੇ ਕਰਦੇ ਆ ਗੱਲ।
ਉਹ ਆ ਗਏ ਸਰ ਜੀ ਆਪਣੇ।
ਉੱਥੇ ਉਹ ਆ ਪਹਿਲਾਂ ਵਾਲੀ ਥਾਵੇਂ, ਇੱਥੇ ਤਾਂ ਮੈਂ ਹੀ ਬੈਠੂ।
ਇੱਧਰ ਮਹਾ ਸੌਖੇ।
ਸਕੀਮ ਲੈ ਆਇਆ ਮੈਂ।
ਕਿਵੇਂ ਟਾਈਮ ਬਾਲਾ ਲਾਏ ਉਧਰ?
ਹਟ ਜਾ, ਉਹਦਾ ਵੱਡਾ ਹਰਾ ਪਾਉਂਦੇ ਇੱਕ।
ਲਾਲਾ ਲਾਲਾ।
ਪਾਣੀ ਸਾਡਾ ਹੀ ਪਾਉਂਦੇ।
ਪਾਣੀ ਦਾ ਪਾ ਲੈਂਦਾ।
ਸਕੀਮ ਆ ਗਈ ਮੇਰੇ ਲਵੇ।
ਅੱਛਾ, ਕੀ ਸਕੀਮ ਆਈ ਫਿਰ?
ਤੇਰਾ ਫੋਨ ਆ ਜਾਊਗਾ।
ਪੱਕੀ ਗੱਲ ਆ?
ਪੱਕੀ ਆ।
ਕਿੱਦੇ ਆ ਜੂਗਾ?
ਮੇਰੇ ਕਹਿੰਦਾ ਚਾਹੇ ਹੁਣ ਲਿਆ।
ਕਿਵੇਂ ਆਊ ਫਿਰ?
ਮੈਂ ਜੀ ਗੋੜੇ ਯਾੜ ਦਿੰਦੇ ਆ।
ਉਹ ਯਾਰ ਮੈਂ ਫਿਰ ਇਹ ਰਾਤ ਨੂੰ ਕਰਨਾ ਪਊ ਕੰਮ, ਕਿ ਦਿਨੇ ਕਰ ਦਾਂਗੇ?
ਇਹਦੀ ਚੋਰੀ ਹੋ ਗਈ। ਦਿਨੇ ਕੱਟਿਆਂ ਬਥੇਰੇ ਫਿਰਦੇ, ਜੋੜ ਦਿੰਦੇ ਆ ਇਹਨੂੰ।
ਐਂ ਵੀ ਆ ਫਿਰ।
ਹਨਾ।
ਹਾਂ, ਕੱਟੇ ਮਾਝਾਂ ਨੂੰ ਵੇਚ ਦਾਂਗੇ ਫਿਰ।
ਜੇ ਕੋਈ ਹੋਰ ਅੜ ਕੇ ਜੜ ਦੇਂਗੇ।
ਮੈਂ ਤਾਂ ਇਹੀ ਕਹਿਣਾ।
ਨਾ ਦੋ ਨਹੀਂ ਯਾਰ, ਲੱਖ ਕੁ ਰੁਪਏ ਦੀ ਆ ਬਸ ਉਹ, ਪਰ ਮੰਦਾ ਵਾਲਾ ਹੋਣਾ।
ਚੱਲ ਫਿਰ ਲੱਖ ਰੁਪਏ ਦਾ, ਲੱਖ ਦਾ ਹੀ ਫੋਨ ਆਊ ਆਪਣਾ।
ਦਵਾ ਦਿੰਦਾ।
ਵਿੱਚੋਂ ਤੈਨੂੰ ਦੇ ਦੂੰ ਪੰਜ ਚਾਰ ਹਜ਼ਾਰ।
ਹਾਂ।
ਠੀਕ ਆ।
ਹੋਰ।
ਬਸ ਠੀਕ ਆ।
ਹੋਰ।
ਚੱਲ ਫਿਰ ਪੇ ਹੋਰ ਲਾਲਾ ਹੀ ਲਾਏਗਾ।
ਖੜ ਕੇ ਲਾਵਾਂਗੇ ਪੰਜ ਮਿੰਟ।
ਠੀਕ
ਹੁਣ ਆ ਸਰਿਆ ਕਰ ਲੱਗੀ ਨਾ, ਸਵਾਦ ਲੈ ਲਈ ਦੋ ਮਿੰਟ।
ਠੀਕ ਆ। ਹੋਰ ਫਿਰ ਘਰੇ ਲੋਟਾ ਹਾਰੇ?
ਤੁਹਾਡੀ ਕੁੜੀ ਬੜਾ ਦੁੱਖ ਦਿੰਦੀ ਆ ਯਾਰ ਮੈਨੂੰ।
ਕੀ ਕਹਿੰਦੀ ਆ?
ਕੁੱਟਦੀ ਆ ਰਾਤ ਨੂੰ ਡੱਕੇ ਨੂੰ, ਹੋਰ ਤਾਂ ਫੁੱਟੀ ਦਾ ਨਹੀਂ।
ਅੱਛਾ ਚੱਲ ਕੋਈ ਟੁੱਟੀ ਦਾ ਨਹੀਂ।
ਚੱਲ ਐਂ ਕਰ ਦੇਣਾ ਲਾਡੀ ਆਪਾਂ, ਜੇ ਤੈਨੂੰ ਐ ਕੋਈ ਸ਼ੱਕ ਆ ਵੀ ਗੱਟੇ ਵਾਲੇ ਵੀ ਘੱਟ ਵੱਧ ਰੁਪਈਏ ਲਾਉਣੇ, ਘੱਟ ਨਾ ਲਾ ਜਾਣਾ।
ਹਾਂ। ਹੈ ਵੀ ਆ ਯਾਰ।
ਹਨਾ?
ਹਾਂ।
ਮੇਰਾ ਲਿਹਾਜੀ ਇੱਕ ਪੱਕਾ ਜੁੰਡੀ ਦਾ ਯਾਰ ਆ, ਬਿੱਲਾ ਵਪਾਰੀ।
ਵਪਾਰੀ ਆ। ਠੀਕ ਆ।
ਕਰਾਂ ਹੁਣ?
ਕਰ ਲਾ।
ਹੁਣ ਆਜੂ ਤਾਂ ਇੱਥੇ ਹੀ ਫਿਰਦਾ ਹੁੰਦਾ।
ਕਰ ਫਿਰ ਫੋਨ ਲਾ ਉਹਨੂੰ। ਕਿ ਬਾਹਲੀ ਸਸਤੀ ਜਿਹੀ ਵੀ ਨਾ ਵੇਚਣੀ ਕਿਤੇ।
ਤੇਰਾ ਫੋਨ ਆਜੂ।
ਬਸ ਠੀਕ ਆ, ਲਾ ਉਹਨੂੰ ਫੋਨ। ਐ ਨਹੀਂ ਪਤਾ ਮੈਂ ਜਾਣਦਾ ਹੀ ਹੋਵਾਂ।
ਤੂੰ ਨਹੀਂ ਜਾਣਦਾ ਉਹਨੂੰ।
ਚੱਲ ਲਾ।
ਕੀ ਹਾਲ ਆ ਬਿੱਲੇ?
ਸਪੀਕਰ ਤੇ ਕਰ ਲਾ।
ਸਪੀਕਰ ਨੂੰ ਗਿਆ, ਤੇਰੀ ਗੱਲ ਤਾਂ ਮੂੰਹ ਤੇ ਕਰਾਉਂ ਯਾਰ ਉਹਦੇ।
ਚੰਗਾ।
ਹਾਂ ਠੀਕ ਆ, ਠੀਕ ਆ, ਤੂੰ ਦੱਸ ਕਿੱਥੇ ਆ? ਅੱਛਾ ਐਂ ਕਰ, ਮੇਰੇ ਸਹੁਰੀ ਆ ਮਾੜਾ ਜਿਹਾ ਫਿਰ। ਮੈਂ ਖੜੀ ਆ ਨਾਲ ਵੀ ਯਾਰ, ਸੂਣ ਵਾਲੀ ਹੈਗੀ। ਹਾਂ, ਕਿੱਥੇ ਇੱਥੇ ਲਵੀ ਆ ਤੂੰ? ਹਾਂ, ਛੇਤੀ ਆ ਜਾ ਫਿਰ। ਮੈਂ ਮੈਂ ਤਾਂ ਵਧੀਆ ਹੈਗੀ। ਹਾਂ, ਤੂੰ ਲੈ ਜਾਏਗਾ, ਮੈਨੂੰ ਪਤਾ ਹੈਗਾ, ਤੇਰੇ ਤੇ ਯਕੀਨ ਆ ਮੈਨੂੰ। ਹਾਂ, ਤੈਨੂੰ ਮੈਂ ਨਾ ਬਾਗਲ ਜੀ ਦੀ ਲੋਕੇਸ਼ਨ ਭੇਜਦਾ ਯਾਰ ਉਰੋਂ ਮੇਰੇ ਵਾਲੇ ਫੋਨ ਤੋਂ। ਆ ਜਾ ਛੇਤੀ, ਚੰਗਾ। ਅੱਜ ਲੋਕੇਸ਼ਨ ਜੀ ਭੇਜ ਦੀ ਮਾੜੀ ਜਿਹੀ।
ਕੀ ਕਹਿੰਦਾ ਆਉਣਾ?
ਇੱਥੇ ਹੀ ਫਿਰਦਾ।
ਚੱਲ ਫਿਰ ਤੇ
ਮੈਂ ਤੈਨੂੰ ਕਹਿੰਦਾ ਉਹਦਾ ਇੱਥੇ ਹੀ ਫਿਰਦਾ ਰਹਿੰਦਾ ਯਾਰ, ਉਹਦਾ ਕੰਮ ਹੀ ਇਹ ਆ ਉਹਦਾ ਤਾਂ।
ਬਸ ਠੀਕ ਠੀਕ ਆ।
ਚੱਲ ਉਹਦਾ ਕਹਿੰਦਾ ਬਾਕੀ ਮੈਂ ਪੇਰ ਆਣਾ ਪਹਿਲਾਂ, ਚੰਗਾ।
ਲਾ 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 ਲਾ। ਉਹਦੇ ਆਉਂਦੇ ਨੂੰ ਬਾਹਲਾ ਨਾ ਟਾਈਟ ਹੋ ਜੀ।
ਨਹੀਂ, ਤੇਰੀ ਮੈਂ ਵਧੀਆ ਵੇਚਾਂਗੇ।
ਬਸ ਠੀਕ ਆ।
ਦੇ ਆ ਕਿਹੜਾ ਕੂੜਾ, ਤੂੰ ਮੇਰੇ ਨਾਲ ਬੈਠਾ ਕੀ ਕਰਦਾ? ਇਹਨੇ ਉਹ ਆ ਜਾਊਗਾ।
ਠੀਕ ਆ, ਮੈਂ ਚੱਲ ਉੱਧਰ ਘਰੇ ਗੇੜਾ ਮਾਰ ਆਉਣਾ ਉੱਧਰ ਪਿਓ ਖਣੀ ਦੇਖ ਆਵਾਂ।
ਇੰਨੀ ਦੂਰ ਨਾ ਵਗ ਜੀ ਫਿਰ, ਉੱਧਰ ਨਾ ਜਾਈਂ, ਉਹ ਬੁੜਾ ਜਿਹਾ ਮੱਥੇ ਲੱਗ ਜੂ ਤੁਹਾਡੇ ਵਾਲਾ, ਤੇਰੇ ਕੰਮ ਨਹੀਂ ਮੰਨਣਾ ਕੋਈ।
ਬਸ ਫਿਰ ਮੈਂ ਆ ਗਿਆ। ਠੀਕ ਆ, ਚੰਗਾ।
ਵੀਰੇ, ਲਾਡੀ ਕੇ ਘਰੇ ਜਾਣਾ।
ਲਾਡੀ ਗਏ ਆਹੀ ਘਰ ਆ।
ਹਾਂਜੀ, ਆਹੀ ਹੈ ਜੀ, ਧੰਨਵਾਦ। ਅੱਗੇ ਕਰਕੇ ਲਾ।
ਐ ਮੇਰਾ ਯਾਰ ਵੇਲਾ ਆ ਜਾ ਵੇਲੇ।
ਜਿੰਦੇ ਦਾ ਯਾਰ। ਉਹ ਕਿਉਂ, ਕਿਵੇਂ ਆ ਯਾਰ?
ਕਿਵੇਂ ਆ ਵੇਲੇ?
ਸੱਟ ਹੈ?
ਯਮਾ ਜੱਟਾ ਦੇ ਕਾੜੋ ਬੋਲਾਂ ਦੇ ਸੁਣਾ ਤਾਂ ਤੈਨੂੰ ਗੱਲ ਆਂਗੀ।
ਹੋਰ ਸੁਣਾ। ਨੋਟਾ ਆ ਦੇਵੀਂ ਬੈਠ ਜਾ, ਤੂੰ ਲਈ ਬੈਠਾ।
ਕਹਿੰਦਾ ਮਨੋਰੰਜਨ ਕਰ ਦੇ ਯਾਰ, ਮੈਂ ਤੈਨੂੰ ਪੂਰੀ ਚੜਾਈ ਆਪਣੀਆਂ।
ਅੱਛਾ, ਸਾਰੇ ਫਿਰ ਪੂਰੀ ਸੇਵਾ ਕਰਦੇ ਆ ਹੈ।
ਮੈਂ ਤੈਨੂੰ ਐ ਕਹਿਣਾ ਬੱਲੇ, ਪੇਗ ਲਾਉਣਾ ਲਾ ਲਾ।
ਚਲ ਚੜਾਈ ਆ ਤੁਹਾਡੀ। ਠੀਕ ਹੈ।
ਮੈਂ ਇਸ ਖੜੀ ਆ ਉਧਰ ਤੇ ਜਵਾਕ ਹੈ ਤਾਂ ਨਹੀਂ ਕੋਈ ਬਾਰੇ?
ਠੀਕ ਹੈ। ਕੋਈ ਨਹੀਂ ਸੀ ਬਾਤ ਤਾਂ।
ਹਾਂ ਠੀਕ ਆ, ਲੱਗ ਗਿਆ ਹੋਇਆ ਫਿਰ ਉਧਰ ਲਾਡੀ ਜਾਂਦਾ।
ਅੱਛਾ।
ਪੇਗ ਲਾ ਲਾ ਲਾਉਣਾ ਜੇ, ਉਧਰ ਮੈਂ ਖੜੀ ਹੈਗੀ।
ਕਿਵੇਂ ਆ?
ਦੋ ਸਵਾ ਦੋ ਲੱਖ ਦੀ ਮੈਂਸ ਆ ਉਹ, ਪਰ ਤਾਂ ਲੱਖ ਤੋਂ ਵੱਧ ਨਹੀਂ ਲਾਉਣਾ
ਠੀਕ ਹੈ। ਮੈਂ ਤਾਂ ਅੱਸੀ ਨੱਬੇ ਦੀ ਲੈ ਕੇ ਆਉਂਗਾ, ਮੈਂ ਕੋਈ ਲੱਖ ਲੁੱਖ ਦੀ ਲੈ।
ਉਹਦਾ। ਐ ਨਹੀਂ ਨਾ ਲੈ ਕੇ ਆਏਗਾ, ਮੇਰੀ ਗੱਲ ਸੁਣ ਲਾ, ਦੋ ਲੱਖ ਦੀ ਮੈਂਸ ਆ ਗਈ, ਦੋ ਲੱਖ ਦੀ ਛੱਡਾਂਗੇ ਤੈਨੂੰ।
ਠੀਕ ਹੈ।
ਇਹਨਾਂ ਨੂੰ ਲੱਖ ਰੁਪਇਆ ਦੇ ਕੇ, ਲੱਖ ਰੁਪਇਆ ਤਾਂ ਮੈਂ ਪਿੰਡ ਜਾ ਕੇ ਲਾਉਂ।
ਕੋਈ ਗੱਲ ਨਹੀਂ।
ਉਦੋਂ ਪੰਜ ਹਜ਼ਾਰ ਤੈਨੂੰ ਦੇ ਦੂੰਗਾ, ਐਸ ਕਰੀ ਪੇ ਲਾਉਣਾ।
ਠੀਕ। ਨਾ ਨਾ, ਮੈਂ ਨਹੀਂ ਲਾਉਂਦਾ ਇਹ।
ਮੈਂ ਦਿਖਾਵਾਂ?
ਮੈਂ ਦਿਖਾ ਦਵਾਂ।
ਲਾਡੀ ਜੀ ਨੂੰ ਆ ਜਾਣ ਦੇ, ਖੜ ਜਾ ਫਿਰ। ਆ ਗਿਆ।
ਕਿਉਂ ਜੀ, ਸਤਿ ਸ਼੍ਰੀ ਅਕਾਲ ਜੀ।
ਆਹਾ ਓਏ,
ਕੀ ਹਾਲ ਆ ਬਾਈ?
ਹੋਰ ਜੀ?
ਯਾਰਾਂ ਦਾ ਯਾਰ ਬਿੱਲਾ ਵਪਾਰੀ।
ਵਧੀਆ। ਅੱਛਾ, ਇਹ ਬਿੱਲਾ ਹੈਗਾ।
ਇਹ ਬਿੱਲਾ
ਮੈਨੂੰ ਦੱਸਿਆ ਦੀ ਬਾਈ ਤੇਰੇ ਬਾਰੇ ਉਹ ਬਾਈ ਨੇ।
ਬਾਈ ਜਾ।
ਬਾਹਲੀਆਂ ਗੱਲਾਂ ਨਾ ਮਾਰ ਲਾਡੀ ਇਹਦੇ ਨਾਲ।
ਤੇ ਫਿਰ ਕਿਵੇਂ ਕੀਤੀ ਬਾਈ ਨਾਲ ਗੱਲ?
ਇਹ ਕੀ ਭੂਆ ਕੋਲੇ ਆਇਆ, ਇਹਨੂੰ ਮੈਂ ਦਿਖਾ ਉਧਰ
ਕਿੰਨੀ ਕੀ ਲੱਗਦੀ ਹੈ ਆਪਣੀ ਮੈਂ ਜੀ?
ਦਿਖਾ ਤਾਂ ਦੇ।
ਮੈਂ ਤਾਂ ਦੇਖਣੀ ਆਈ ਹਲੇ।
ਚੱਲ ਫਿਰ ਆ ਜਾ, ਦਿਖਾ।
ਲੱਤ ਲਾਡੀ ਚੱਪਲਾਂ ਦੇ ਪਹਿਲਾਂ ਮੈਨੂੰ।
ਆ ਚੱਪਲਾਂ ਪਾ ਲੈ। ਲਓ ਜੀ,
ਮੈਂ ਦਿਖਾ ਤਾਂ ਸਹੀ ਪਹਿਲਾਂ ਬਿੱਲੇ। ਚੱਲ
ਆ ਜੀ।
ਚਲ ਚੱਲ।
ਉਹ ਖੜੀ ਆ ਸਾਹਮਣੇ ਜੀ ਆਪਣੀ ਮੈਂ।
ਅੱਛਾ।
ਦੇਖ ਬਿੱਲੇ, ਕਿਵੇਂ ਲੱਗਦਾ ਤੈਨੂੰ?
ਆ ਲਵੇ ਜਾ ਕੇ ਪਤਾ ਲੱਗੂ ਹਲੇ ਤਾਂ।
ਖੜ ਜਾ
ਆ ਜਾ, ਦੇਖ।
ਦੇਖ ਆ ਹੈ ਬਈ।
ਬਿੱਲੇ, ਦੇਖ ਮੈਂ ਕਿਵੇਂ ਆ।
ਦੇਖਦੇ ਆ।
ਇਹ ਬਸ ਸੂੰ ਪੂਗੀ ਦੋ ਜਾਂ ਚਾਰ ਦਿਨਾਂ ਚ।
ਮਤਲਬ ਹੁਣ ਕਿ ਸਹੀ ਤੁਸੀਂ ਇੰਨਾ ਮੰਗੋ?
ਮੁੱਲ ਤਾਂ ਯਾਰ ਤੈਨੂੰ ਪਤਾ ਆਪਣੇ ਪ੍ਰਾਹੁਣੇ ਨਹੀਂ ਸੱਦਿਆ, ਆਪਾਂ ਨੂੰ ਤਾਂ ਇਸੇ ਤੇ ਭਰੋਸਾ ਹੈਗਾ।
ਬਿੱਲੇ ਇੱਧਰ ਸੁਣਾ,
ਮੈਂ ਤਾਂ ਰੁਪਈਆ ਅੱਸੀ ਨੱਬੇ ਦੇ ਸਕਦਾ ਇਹਦਾ, ਅੱਸੀ ਨੱਬੇ ਹਜ਼ਾਰ ਦੇ, ਉਦੋਂ ਵੱਧ ਨਹੀਂ।
ਅੱਸੀ ਨੱਬੇ ਜੀ ਬਾਹਲੀ ਨਹੀਂ ਘੱਟ ਕਹੀ ਜਾਂਦਾ।
ਐਂ ਕਰ ਬਿੱਲੇ, ਵਧਾ ਥੋੜੇ ਜੇ, ਅੱਸੀ ਨੱਬੇ ਵਾਲੀ ਨਹੀਂ ਹੈਗੀ, ਮੈਂ ਤਾਂ ਲੱਖ ਦੀ ਆ ਆਪਣੀ।
ਨਾ ਨਾ ਮੈਂ ਤੇਰੀ ਮੋੜਾ, ਨਾ ਮੇਰੀ ਮੋੜਾ, ਪਚਾਨਵੇਂ ਹਜ਼ਾਰ ਦੀ ਮੈਂ
ਉਰੇ ਆ ਓਏ,
ਹਾਂ,
ਕਰ ਲੋ ਰਹਿ।
ਤੂੰ ਮੈਂ ਦੇਖ, ਪਚਾਨਵੇਂ ਦਾ ਆਜੂ ਫੋਨ ਤੇਰਾ, ਇੱਕ ਲੱਖ ਦੇ ਦੇ ਮੈਂ ਖਿੱਚ ਕੇ।
ਪਚਾਨਵੇਂ ਦਾ ਆ ਜੂਗਾ। ਲੱਖ ਤੇ ਲੈ ਜਾ, ਪੰਜ ਹਜ਼ਾਰ ਤੈਨੂੰ ਵੀ ਦੇਣਾ ਵਿੱਚੋਂ।
ਮੈਂ ਤਾਂ ਕੀ ਕਰ ਰਿਹਾ ਲਾਡੀ, ਆਪਾਂ ਪੈਸਿਆਂ ਦਾ ਭੁੱਖੇ ਨੇਗੇ।
ਨਹੀਂ ਯਾਰ, ਫੇਰ ਉਹ ਪੰਜ ਹਜ਼ਾਰ ਉਹ ਨਹੀਂ, ਤੁਸੀਂ ਮੇਰੀ ਗੱਲ ਸੁਣੋ ਜੀ, ਲੱਖ ਦੀ ਵੇਚ ਦਿਓ, ਪੰਜ ਹਜ਼ਾਰ ਤੁਹਾਡਾ, ਬਾਕੀ ਮੇਰਾ ਫੋਨ ਆ ਜੂਗਾ।
ਹੁਣ ਬੋਤਲ ਧਰਤੀ ਆਪਾਂ ਨੂੰ ਬਹੁਤ ਆ ਯਾਰ, ਆਹੀ ਹੁੰਦਾ। ਹਾਂ ਨਾ, ਆਪਾਂ ਪੈਸੇ ਨਹੀਂ ਲੈਣੇ ਬਿੱਲ ਲਾਡੀ, ਨਹੀਂ ਕੁਛ ਨਹੀਂ।
ਐਂ ਕਾਹਤੋਂ ਕਰਦਾ ਫਿਰ? ਤੂੰ ਵੀ ਕਰਦਾ ਕੰਮ ਛੱਡ ਕੇ ਆਇਆ।
ਉਹ ਫਿਰ ਕਹਿੰਦਾ ਮੈਂ ਤਾਂ ਆ ਗਿਆ। ਚੱਲ ਬਿੱਲੇ,
ਉਹ ਨਹੀਂ ਯਾਰ, ਆਪਣੀ ਯਾਰੀ ਐ ਨਾ ਕਰ। ਚੱਲ ਫਿਰ ਕਰ ਲੈ ਜਿਵੇਂ ਕਰਨਾ ਇਹਦੇ ਨਾਲ।
ਹਾਂ ਜੀ।
ਰੇਟ ਘੱਟ ਆ ਬਾਈ, ਵਧਾ।
ਰੇਟ
ਲੱਖ ਤੇ ਤਾਂ ਲਿਆ ਬਾਈ।
ਅਠਾਨਵੇਂ ਦੀ ਕਰ ਲੈਣੇ, ਹੋਰ ਤਾਂ ਫਿਰ ਦੂਰ ਤੋਂ ਨਹੀਂ ਮੈਂ ਸਕਦਾ।
ਨਾ ਰੇਟ ਤੂੰ ਲਾਇਆ ਹੀ ਨਹੀਂ, ਲੱਖ ਰੁਪਇਆ ਦੇ ਦੇ, ਮੈਂ ਲੈ ਜਾ।
ਉਹ ਰੇਟ ਹੀ ਨਹੀਂ ਹੁਣ ਮੈਂ ਸਾਰਾ।
ਮੈਂ ਯਾਰ ਮੈਸ ਵੀ ਆਪਣੀ ਸੋਹਣੀ ਆ ਜੀ।
ਬਿੱਲੇ ਮੇਰਾ ਵੀ ਆਹੀ ਕੰਮ ਕਰਦਾ, ਤੈਨੂੰ ਪਤਾ ਨਾਲੇ ਮੇਰਾ ਸਾਰਾ ਪਤਾ ਮੈਨੂੰ। ਲੱਖ ਰੁਪਇਆ ਦੇ ਦੇ ਇਹਨੂੰ ਮੁੰਡੇ ਨੂੰ।
ਫਿਰ ਤੇਰੀ ਮੰਨ ਕੇ ਮੈਂ ਪੂਰਾ ਲੱਖ ਦੇਣਾ, ਠੀਕ ਆ? ਜਿਹੀ ਜੀ ਜਾ ਰਹੀ ਆ।
ਹਾਂ ਬਸ।
ਠੀਕ ਆ,
ਠੀਕ ਆ।
ਹਾਂ,
ਲੱਖ ਰੁਪਏ ਗੂਗਲ ਪੇ ਕਰਨਾ, ਗੂਗਲ ਪੇ
ਗੂਗਲ ਪੇ ਹੀ ਕਰ ਦੇ,
ਖਾਤੇ 'ਚ ਹੀ ਪਾ ਦੇ ਦੇ ਜੇ ਯਾਰ।
ਕਰ ਦੇਣੇ, ਖਾਤੇ 'ਚ ਪਾ ਦੇਣਾ ਸਿੱਧਾ।
ਖਾਤੇ 'ਚ ਪਾ ਦੇ। ਆ ਮੇਰਾ ਸਕੈਨਰ ਹੈਗਾ, ਸਕੈਨਰ ਪਰ ਮੇਰਾ ਫੋਨ ਘਰੇ ਰਹਿ ਗਿਆ। ਕੋਈ ਨਾ, ਨੰਬਰ ਨੋਟ ਕਰ ਲੈਣਾ।
ਘਰੇ ਨਹੀਂ ਪੁੱਤ, ਉੱਤੇ ਵੇ ਲਾਡੀ, ਲੈ ਜਾ ਕੇ ਮੋਲਾ ਮੰਜੇ ਤੋਂ
ਲਿਆਉਣਾ ਚੱਕ ਕੇ। ਚੱਲ
ਚੱਕ ਲੈ।
ਆਇਆ ਹੋਰ ਕੁਛ ਨਹੀਂ ਹੈਗਾ, ਇੰਨੀ ਮਾਲ ਮੁੱਲ ਦਾ ਰੇਟ ਨਹੀਂ ਹੈਗਾ।
ਗੱਲ ਮੇਰੀ ਸੁਣ ਲਾ, ਮੁੱਲ ਕਿਉਂ ਢਾਈ ਲੱਖ ਦੀ ਮੈਂ ਤਾਂ ਜਿਹੜਾ ਲੱਖ ਮੇਰਾ ਰਹਿ ਗਿਆ ਤੇਰੇ ਚੋਂ, ਲੱਖ ਇਹਨੂੰ ਪਾਇਆ ਦੋ ਹੋ ਗਿਆ। ਚਲ ਮੇਰੇ ਵਾਲੇ ਲੱਖ ਚੋਂ ਮੈਨੂੰ ਪਚਾਨਵੇਂ ਦੇ ਦੀ, ਢਾਈ ਦੀ ਵਿਕੂ, ਪੰਜਾਹ ਤੈਨੂੰ ਉਹ ਜਦ ਮੈਂ ਤਾਂ
ਕਿਵੇਂ ਜੀ, ਕੀ ਗੱਲਾਂ ਜੀ ਕਰੀ ਜਾਂਦੇ ਹੋ?
ਬਈ ਤੂੰ ਕਹਾਂ
ਉਹ ਵੀ
ਇਹਦਾ
ਕਿਵੇਂ ਵਿਕੂ
ਗੱਲ
ਨੂੰ ਇਹ ਕਹਿੰਦਾ ਲੱਖ ਦੀ ਨਹੀਂ, ਮੈਂ ਕਿਹਾ ਲੱਖ ਦੀ ਕਿਉਂ ਨਹੀਂ ਹੈਗੀ ਮੈਂ ਤਾਂ ਬਈ।
ਲੱਖ ਦੀ ਆ ਆਹ ਸਕੈਨਰ ਤੇ ਪਾ ਦਿਓ ਜੀ।
ਚੱਲ ਉਹ ਕਰ ਆ ਪੈਸੇ ਪਵਾ ਤੂੰ।
ਦੋ ਵਾਰੀ ਕਰਕੇ ਪਾ ਦਿਓ ਪੰਜਾਹ ਪੰਜਾਹ ਲੱਖ, ਆਉਣਾ ਨਹੀਂ ਇਕੱਠਾ।
ਆਉਣਗੇ ਬਿੱਲਾ ਗਾ ਵਾਹੂ।
ਚੱਕ ਦੇਖ ਮਾੜਾ ਮੈਸੇਜ ਚੈੱਕ ਕਰ।
ਆਹਾ, ਬਿੱਲੂ ਸਿੰਘ
ਆਏ ਓਏ।
ਹਾਂ ਹਾਂ, ਹੂੰ ਬਿੱਲਾ ਕਹਿੰਦਾ।
ਹੁਣ ਬਿੱਲਾ ਕਹਿੰਦੇ ਨੇ ਹਨਾ ਤੁਹਾਨੂੰ, ਉਹ ਤੇ ਬਿੱਲੂ ਭਰਿਆ ਹੋਇਆ।
ਬਿੱਲਾ ਦਾ ਅੱਖਾਂ ਜਿਹਾ ਕਰਕੇ ਕਹਿ ਦਿੰਦੇ ਇਹਨੂੰ ਅੰਦਰ ਦਾ।
ਠੀਕ ਆ, ਬਸ ਠੀਕ ਆ।
ਹੁਣ ਹੀ ਲਿਆਏਗਾ ਇਹਨੂੰ?
ਹਾਂ, ਮੈਂ ਬਸ ਭੇਜਦਾ ਟੈਂਪੂ ਵਾਲੇ ਨੂੰ ਤੇ ਚੜਾ ਦਿਓ, ਨਹੀਂ ਮੈਂ ਨਾਲ ਕੋਈ ਬੰਦਾ ਭੇਜ ਦੂ ਇੱਕ ਹੋਰ ਟੈਂਪੂ ਵਾਲੇ ਨੂੰ।
ਕੱਢ ਦੇ, ਮੰਗਾ ਦੇ ਦੀ ਫਿਰ।
ਠੀਕ ਹੈ, ਚੱਲ ਠੀਕ ਆ ਬਈ।
ਅੱਧੇ ਘੰਟੇ ਚ ਆ ਜੀ।
ਮੜਾ ਇਹਨੂੰ ਕਹਿ ਦੀ ਛੇਤੀ
ਪੇਗ ਲਾਉਣਾ
ਨਾ ਪੇਗ ਨਹੀਂ ਆਪਾਂ ਪੇਗ
ਉਧਰੋਂ ਬਾਪੂ ਨਾ ਆ ਜੇ।
ਲਾ ਲਾ, ਵਾਧੂ ਪਈ ਆ।
ਵਾਲੇ, ਨਾ ਨਾ ਨਾ, ਕੋਈ ਗੱਲ ਨਹੀਂ ਬਈ।
ਇਹਨੂੰ ਐ ਕਰੋ ਵੀ ਹੱਥ ਨੇ ਲੈ ਜੂਗਾ ਮੜਾ।
ਹੁਣ ਤੁਹਾਡਾ ਬੋੜਾ ਨਹੀਂ ਆਤਾ ਨੇ ਬੋੜਾ ਇੱਥੇ ਆ ਕੇ ਪੈ ਜੂ, ਝਾਕੇਗਾ ਫਿਰ ਤੂੰ।
ਚੱਲ ਠੀਕ ਆ, ਬਸ ਬਸ ਠੀਕ ਆ, ਆ ਜਾਓ ਫਿਰ।
ਜਾਣ ਦੇ ਭਰਾ, ਪੈਸੇ ਆ ਗਏ। ਹਾਲ ਤੂੰ ਤਾਂ ਲੈ ਨਜ਼ਾਰੇ ਗੱਜਰ ਦੇ ਆ, ਦੇਖ ਲਾ ਗਿਆ ਜਿਹੜਾ ਫੋਨ ਦਵਾਂਗੇ,
ਚੱਲ ਆ ਗਿਆ ਫਿਰ ਆਪਾਂ, ਆਏ ਆਪਾਂ ਹੋਰ ਖਾਣ ਪੀਣ ਨੂੰ ਲਿਆਉਣੇ ਆ ਕੁਛ। ਬਸ ਠੀਕ ਆ, ਇੱਥੇ ਜਮਾ ਰੂਹ ਖੁਸ਼ ਕਰਤੀ ਜੀ ਆਪਣੀ।
ਕਿਹਾ ਦੇ ਨਾ ਦਵਾਵਾਂਗੇ ਫੋਨ।
ਹੁਣ ਫਿਰ ਫੋਨ ਕਿੱਦੇ ਲਈਏ? ਪੈਸੇ ਤਾਂ ਆ ਗਏ ਆਪਣੇ ਕੋਲ, ਮੰਜਾ ਸਾਂਝ ਚ ਕਰ ਲਾ।
ਮੱਝਾਂ ਦਾ ਮੈਂ ਕਰਵਾਉਣਾ ਹੈ।
ਹੁਣ ਫਿਰ ਫੋਨ ਕਿੱਦੇ ਲਈਏ ਜੀ ਆਪਾਂ? ਤੁਸੀਂ ਨਾਲ ਚੱਲੋਗੇ ਮੇਰੇ ਫੋਨ ਲੈਣ?
ਦੇਖ ਲਾਡੀ, ਮੈਂ ਤਾਂ ਜਾਊਂਗਾ ਪੇ ਦੋ ਲਾ ਕੇ, ਇਹਨੇ ਮੈਂ ਬੈਠਾਂਗਾ।
ਹਾਂ ਜੀ। ਨਾ ਮੈਂ ਕਰਦਾ, ਨਾਲੇ ਤਾਂ ਮੈਂ ਤੁਹਾਨੂੰ ਛੱਡ ਆਊਂਗਾ ਉੱਧਰ, ਮੈਂ ਮੋਟਰ ਨਾਲੇ ਉੱਧਰੋਂ ਫੋਨ ਲਿਆਊਂ ਆਉਂਦਾ ਹੁੰਦਾ।
ਹਾਂ, ਤੂੰ ਬਰਾਬਰ ਨਾ ਬੈਠਣ ਵਾਲੇ ਮੇਰੇ ਬਾਗਾ ਜਾ, ਤੂੰ ਫੋਨ ਲਿਆ।
ਚੱਲ ਫਿਰ ਮੈਂ ਜਾਣਾ ਹੈਗਾ।
ਤੂੰ ਜਾ, ਮੈਂ ਲਾਉਣਾ ਇਹਨੇ ਇੱਕ ਅੱਧਾ ਹੋਰ ਆ ਘਰੇ ਹੋਰਾਂ।
ਠੀਕ ਆ, ਆ ਲਓ।
ਛੇਤੀ ਆ ਜੀ।
ਬਸ ਆ ਗਿਆ ਮੈਂ, ਆ ਗਿਆ। ਆਦੇ ਨਾਲ ਤਾਂ ਭੀਖੀ ਆ, ਮੈਂ ਆ ਗਿਆ ਵੀਹ ਮਿੰਟਾਂ 'ਚ। ਫੋਨ ਤਾਂ ਮੈਂ ਪੁੱਛ ਰੱਖਿਆ ਸੀ ਉੱਥੇ।
ਹਲਾ ਕਰ ਦੂੰਗਾ ਲਾਡੀ ਤੋਂ ਵੀ
ਹੋਰ ਚੱਲ ਮੈਂ ਲਿਆਉਣਾ, ਮੈਂ ਤੇਰੇ ਵਾਲਾ ਮੋਟਰਸਾਈਕਲ ਲੈ ਕੇ ਜਾਣਾ ਜੀ, ਮੋਟਰਸਾਈਕਲ ਤੁਹਾਡੇ ਵਾਲੀ ਲੈ ਕੇ ਜਾਣਾ ਮੈਂ।
ਹੈ ਭਾਈ ਆਉਂਦਾ ਲੈ ਜੀ ਲਾਡੀ ਮੋਟਰਾਂ ਤੇ ਆ ਕੇ।
ਠੀਕ ਆ, ਠੀਕ ਆ।
ਪਤਾ ਨਹੀਂ ਕਿੱਥੇ ਨਿਕਲੇ ਨੇ ਭੈਣ ਦੇ, ਹਜੇ ਤੱਕ ਨਹੀਂ ਆਏ ਦੋਨੇ, ਇੱਕੋ ਜਿਹੇ ਰਲ ਗਏ ਦੋਨੇ। ਸੱਦਾ ਦਾ ਦੇਖ ਕਿਹੜਾ ਗਾ ਉਹਨੇ ਲਾਡੀ ਨੇ, ਮਲੰਗ ਜਮਾ ਸਿਰੇ ਦਾ। ਮੈਚ ਦੇਖ ਕੇ ਆਉਣਾ। ਇਹ ਸਾਲਿਆਂ ਨੇ ਤਪਾ ਮਾਰਤਾ। ਉਹ ਪਿਆ ਮੇਰਾ ਸਾਲਾ ਲੰਮੀਆਂ ਤਾਣੀ, ਦੂਜਾ ਪਤਾ ਨਹੀਂ ਕਿੱਥੇ ਆ। ਉਹ ਮੇਰਾ ਸਾਲਾ ਲੱਕਾਂ ਦਾ ਮਾਰੀ ਆ ਜਾਂਦਾ ਇੱਥੇ। ਚਲੋ ਆਪਾਂ ਨੇ ਕੀ ਲੈਣਾ ਮਲੰਗ ਤੋਂ, ਛੱਡ ਚੱਲੀ ਮੈਂ ਇਸ ਇਹ ਸਾਲੇ ਤੋਂ ਕੰਧ ਤਾਂ ਕੱਢੀ ਨਹੀਂ ਜਾਂਦੀ, ਮੋਬਾਈਲ ਚਾਹੀਦੇ ਨੇ ਇਹਨਾਂ ਨੂੰ ਵੱਡੇ। ਉਹ ਮੈਸ ਮੈਸ ਕਿੱਥੇ ਬੰਨੀ ਦੀ ਓਏ? ਪਤਾ ਨੀ ਕਿੱਥੇ ਬੰਨ ਮੁੰਨ ਦਿੱਤੀ ਮੇਰੇ ਸਾਲਿਆਂ ਨੇ, ਇਹਨਾਂ ਨੇ ਵੀ ਤਪਾ ਮਾਰਿਆ, ਬਾਗਲ ਚ ਆ ਕੇ ਪੈ ਗਈ। ਉਹ ਜੈਲਿਆ ਓਏ, ਕਿਹੜਾ ਗਿਆ ਐ ਪਿਆ ਲਿਟਿਆ?
ਵੀਰ
ਲਾਡੀ ਕਿੱਥੇ ਨਾ ਇਹ?
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਲਾਡੀ ਕਿੱਥੇ ਆ?
ਹੈ?
ਲਾਡੀ
ਉਹਦਾ ਫੋਨ ਜਾ ਲੈਣ ਗਿਆ ਹੋਇਆ।
ਹੁਣ ਕਾਹਦਾ ਉਹਦੇ ਕੋਲੋਂ ਪੈਸੇ ਕਿੱਥੋਂ ਆ ਗਏ? ਨਾ ਮੈਸ ਕਿੱਥੇ ਆਪਣੀ?
ਮੈਂ ਇਸ ਤਾਂ ਬੇਲਾ ਲੈ ਗਿਆ ਬਾਪੂ ਜੀ।
ਕਿਹੜਾ ਭੈਣ ਦਾ ਖਸਮਾ ਬਿੱਲਾ?
ਲਿਆ ਜੀ ਆ, ਮੇਰਾ ਵਪਾਰੀ ਆ ਮੱਝਾਂ ਦਾ ਉਹ।
ਵਪਾਰੀ ਤੈਨੂੰ ਵੇਚਣ ਨੂੰ ਕਿਹਨੇ ਕਿਹਾ ਸੀ? ਮੈਂ ਵੇਚਤੀ ਹੈ ਤੁਸੀਂ।
ਲਾਡੀ ਨੇ ਵੇਚੀ ਆਪਣੇ ਨੇ, ਮੈਂ ਤਾਂ ਕਿਉਂ ਵੇਚੀ ਹੈ ਜੀ?
ਉਹ ਭੈਣ ਦੇ ਖਸਮੋ, ਮੈਂ ਇਸ ਵੇਚਣ ਨੂੰ ਕਿਹਨੇ ਕਿਹਾ ਸੀ ਤੁਹਾਨੂੰ?
ਉਹ ਕਹਿੰਦਾ ਫੋਨ ਲੈਣਾਗਾ, ਮੈਂ ਉਹਨੂੰ ਦੱਸ ਦਿੱਤਾ, ਮੈਂ ਕਿਹਾ ਪਸ਼ੂ ਵੀ ਵਿਕ ਜਾਂਦਾ ਹੁੰਦਾ ਜੀ ਵੇਚਣਾ ਹੋਵੇ।
ਵੇਚ ਜਾਣਾ, ਤੂੰ ਹੀ ਚੰਗੀਆਂ ਸਲਾਹਾਂ ਦਿੱਤੀਆਂ ਨੇ।
ਦੇਖੋ ਬਾਪੂ ਜੀ, ਜੇ ਤੁਸੀਂ ਐ ਬੇ
ਬਕਿਆ ਦੋ, ਬਕਿਆ ਦੋ, ਸਾਰਾ ਕੁਝ ਬਕਿਆ ਦੋ, ਪੱਟ ਦੋ ਘਰ।
ਬੇਇੱਜ਼ਤੀ ਕਰੋਗੇ ਮੈਂ ਵਗ ਜਾਂਦਾ ਜੀ।
ਬਾਇਆ ਡੰਡੀ ਫੜ ਇਥੋਂ, ਪਹਿਲਾਂ ਸਾਲਾ ਲੱਕਣ ਦਾ ਮਰਾ ਆ ਜਾਂਦਾਗਾ, ਗਿੱਟੇ ਕੁੱਟ ਦੂੰ ਮੈਂ ਤੋਂ ਬਾਅਦ।
ਜਾਵਾਂ ਜੀ?
ਉਹ ਬਣ ਗਿਆ ਮੇਰਾ ਸਾਲਾ ਢਾਈ ਲੱਖ ਦੀ ਮੈਂ ਪੈਸੇ ਦੱਸ ਕਿੱਥੇ ਨੇ ਹੁਣ?
ਮੈਂ ਤਾਂ ਬਾਪੂ ਜੀ, ਲਾਡੀ ਨੇ ਆਪਦੇ ਖਾਤੇ 'ਚ ਪਵਾ ਲਏ ਜੀ।
ਵਾਲੇ ਖਾਤੇ 'ਚ ਕਿੰਨੇ ਦੀ ਵੇਚਤੀ, ਕਿਹਨੂੰ ਵੇਚਤੀ, ਮੈਨੂੰ ਦੱਸ ਦੇ, ਮੈਂ ਮੜਾ ਲਊਂਗਾ।
ਉਹਦਾ ਬਾਪੂ ਜੀ ਬਿੱਲਾ ਲੈ ਗਿਆ ਜੀ।
ਕਿੱਥੋਂ ਦਾ ਦੀ?
ਆਪਣਾ ਲਿਆ ਜੀ, ਮੇਰੇ ਪਿੰਡ ਦੇ ਹੀ ਹੈ ਜੀ।
ਕਿੰਨੇ ਦੀ ਵੇਚੀ ਆ?
ਲੱਖ ਰੁਪਇਆ ਲੈ ਕੇ ਗਿਆ ਲਾਡੀ ਨੂੰ ਪੂਰਾ ਜੀ ਉਹ।
ਇਹ ਲੱਖ ਦੀ ਜੋ ਮੈਂ ਪੰਜ ਲੱਖ ਦੀ ਮੈਂ ਸੀ ਉਹ।
ਆਪਾਂ ਨੂੰ ਨਹੀਂ ਪਤਾ ਜੀ, ਮੈਂ ਜਾਣਾ ਜੀ।
ਡੰਡੀ ਫੜਨਾ ਇਥੋਂ ਆ, ਮੈਂ ਲੈ ਜਾ ਆਪਦਾ ਜੱਗ ਜੋਗੇ ਤੇ ਜਾ ਕੇ ਮਰ ਜਾ।
ਠੀਕ ਚੰਗ, ਸਤਿ ਸ੍ਰੀ ਅਕਾਲ ਜੀ। ਯਾਰ ਤੁਹਾਡਾ ਹੀ ਹੈ ਜੀ, ਆਹ ਲੈ ਜਾਂਦਾ ਜੀ।
ਹੈਗਾ ਛੋਟ ਲੈ ਜਾ, ਲੈ ਜਾ, ਭੱਜ। ਭੈਣ ਦੀ ਗਿਆਰ ਨੂੰ ਪੀਣ ਦੀ ਰਹਿੰਦੀ ਆ।
ਉਹ ਕੀ ਹੋ ਗਿਆ ਜੀ?
ਕੁਛ ਨਹੀਂ ਹੋਇਆ ਲਾਡੀ ਮੈਨੂੰ ਤਾਂ।
ਤੁਸੀਂ ਆ ਜੋੜੇ ਐ ਕਦੋਂ ਚੱਕੀ ਜਾਂਦੇ ਨਾਲੇ?
ਮੈਂ ਤਾਂ ਹੀ ਜਾਣਾ ਉਹਨਾਂ ਦਾ।
ਉਹ ਨਹੀਂ ਜੀ, ਆ ਪਹਿਲਾਂ ਜੋੜੇ ਪਾਓ।
ਫੋਨ ਲਿਆ ਸਾਡਾ ਫੋਨ ਦੇਖਾਂ।
ਆਹ ਦੇਖ, ਆ ਲਿਆਂਦਾ ਸੋਲਾਂ ਪ੍ਰੋ ਲਿਆਂਦਾ।
ਵਧਾਈਆਂ। ਉਹ ਤੇਰਾ ਡੈਡੀ ਡੱਬਾ ਲਈ ਫਿਰਦਾ ਲੱਡੂ ਦਾ, ਜਾ ਕੇ ਮੂੰਹ ਮਿੱਠਾ ਕਰ ਲਾ।
ਵਧਾਈਆਂ ਤੈਨੂੰ ਵੀ ਵਧਾਈਆਂ। ਕਿਹੜਾ ਫਿਰ ਆ ਜਾ, ਆਪਾਂ ਦੋਨੇ ਖਾਂਦੇ ਆ।
ਆਪ ਦਾ ਕੌੜਾ ਕਰਦਾ ਘਰੇ ਜਾਂਦਾ ਉਧਰ ਜਾਂਦਾ ਮੈਂ। ਚੰਗਾ ਚੰਗਾ ਚੰਗਾ।
ਚੱਲ ਮੈਂ ਆ ਗਿਆ ਫਿਰ, ਮਾੜਾ ਮਿਲਿਆ ਮੈਂ ਜਾ ਕੇ। ਉਹ ਤਾਂ ਗਾਲਾਂ ਕੱਢ- ਉਹ ਸੱਚ
ਨਾ ਉਹਦਾ ਖੁਸ਼ ਵਾਲਾ ਤੂੰ ਜਾ।
ਓਏ ਠੀਕ ਆ, ਆ ਗਿਆ।
ਚੰਗਾ।
ਸਾਲੇ ਨੇ ਇਹਨੀ ਲਾਈ ਹੋਊ ਉਂਗਲ ਉਹਦੇ।
ਹਾਏ ਹਾਏ, ਅੱਜ ਤਾਂ ਪਹਿਲੀ ਵਾਰ ਰੂਹ ਖੁਸ਼ ਹੋਈ ਆ।
ਆ ਗਿਆ।
ਬਾਪੂ ਸਤਿ ਸ੍ਰੀ ਅਕਾਲ, ਆ ਲਿਆਂਦਾ ਸੋਲਾਂ ਪ੍ਰੋ।
ਉਹ ਮੈਸ ਕਿੱਥੇ ਆ ਓਏ?
ਮੈਂ ਇਸ ਬਾਪੂ ਤੈਨੂੰ ਨੀ ਦੱਸਿਆ ਨਹੀਂ।
ਦਸ ਸੋਲਾਂ ਪਤਾ ਮੇਰਾ ਸਾਲਾ, ਤੈਨੂੰ ਅਕਲ ਹੀ ਨਹੀਂ ਹੈਗੀ। ਮੈਸ ਵੇਚ ਕੇ ਬਾਈ ਢਾਈ ਲੱਖ ਦੀ ਮੈਸ ਸੀ ਉਹ।
ਬਾਪੂ ਕੀ ਹੋਊਗਾ ਯਾਰ, ਤੇਰਾ ਆਹੀ ਕਲੇਸ਼ ਰਹਿੰਦਾ ਗਾ ਯਾਰ।
ਰਹਿੰਦਾ ਕਲੇਸ਼ ਚੋਲਾ ਇਹਨੂੰ ਹੁਣ।
ਤੂੰ ਕੀ ਯਾਰ, ਤੂੰ ਪਹਿਲਾਂ ਵੀ ਉਹ ਕਰਦਾ ਸੀ, ਤੂੰ ਹੁਣ ਵੀ ਉਹ ਕਰਦਾਗਾ।
ਪਤਾ ਕੀ ਤੂੰ ਕਰਦਾ ਆ? ਢਾਈ ਲੱਖ ਦੀ ਮੈਸ ਉਹ ਲੱਖ ਦੀ ਫੜਾ ਕੇ ਤੋਰਤਾ।
ਬਾਪੂ ਸੱਚੋ ਢਾਈ ਲੱਖ ਦੀ ਤੀ ਉਹ।
ਨਾ ਹੁਣ ਤੈਨੂੰ ਨਹੀਂ ਪਤਾ, ਤੇਰੀਆਂ ਅੱਖਾਂ ਫੁੱਟੀਆਂ ਨਹੀਂ ਆ।
ਉਹ ਤਾਂ ਕਹਿੰਦਾ ਸੀ ਲੱਖ ਦੀ ਵੀ ਨਹੀਂ ਹੈਗੀ, ਕਹਿੰਦਾ ਮੈਂ ਵਧੀਆ ਬਕਿਆ ਤੀ।
ਉਹ ਤਾਂ ਮੇਰਾ ਸਾਲਾ ਖਾਊ ਪੀ ਰਿਹਾ, ਪਹਿਲੇ ਤੈਨੂੰ ਖਾਣ ਨੂੰ ਤਾਂ ਫਿਰਦਾ ਉਹ।
ਅੱਛਾ ਬਾਪੂ ਯਾਰ,
ਲੱਖ ਆਪ ਖਾ ਗਿਆ ਹੋਊਗਾ ਵਿੱਚੋਂ।
ਫਿਰ ਤਾਂ ਬਾਹਲੀ ਵੱਡੀ ਗਲਤੀ ਹੋ ਗਈ ਯਾਰ।
ਗਲਤੀ ਹੋ ਗਈ, ਕਾਹਨੂੰ ਹੋਈ ਹੈ ਗਲਤੀ? ਇਹਨੂੰ ਚੋਲਿਆ ਕਰੀ ਹੁਣ ਉਹਨੇ ਸਾਲਾ ਘਰ ਪੱਟਿਆ ਜਾਊਗਾ ਇਹ ਤਾਂ।
ਫਿਰ ਬਾਪ ਮੋੜ ਆਉਣਾ ਬਾਪੂ,
ਮੋੜਿਆ ਹੋਣਾ ਹੁਣ, ਮੋੜੇ ਦਾ ਕੀ ਪਤਾ, ਮੈਂ ਇਸ ਤਾਂ ਨਹੀਂ ਮੁੜਦੀ ਹੁਣ। ਇਹਦੇ ਬਿਨਾਂ ਸਰਦਾ ਨਹੀਂ ਤੇ ਤੈਨੂੰ।
ਗਲਤੀ ਹੋ ਗਈ
ਹੋ ਗਈ ਗਲਤੀ। ਮੈਨੂੰ ਕੁਛ ਨਹੀਂ ਹੁੰਦਾ, ਮੈ- ਮੈਨੂੰ ਕੁਛ ਨਹੀਂ ਹੁੰਦਾ।
ਬਾਪੂ, ਅੱਗੇ ਤੋਂ ਨਹੀਂ ਕਰਦਾ ਇਹੋ ਜਿਹੀ ਗਲਤੀ।
ਮੈਂ ਤਾਂ ਤੂੰ ਹੀ ਦੇਖਣਾ ਆਪਦਾ। ਮੈਂ ਤਾਂ ਪਤਾ ਨਹੀਂ ਦੋ ਸਾਲ ਆ, ਪਤਾ ਨਹੀਂ ਚਾਰ ਸਾਲ ਆ, ਤੈਨੂੰ ਸਰਦਾ ਨਹੀਂ ਤੇ ਇਹਦੇ ਬਿਨਾਂ।
ਬਾਪੂ ਯਾਰ, ਮੈਂ ਤਾਂ ਉਹ ਮੁੰਡਿਆਂ ਦੀ ਚੱਕ ਤੇ ਪ੍ਰਾਹੁਣੇ ਦੀ ਚੱਕ ਚਾ ਕੇ ਲਿਆਂਦਾ ਆਈਫੋਨ।
ਉਹ ਲੋਕਾਂ ਦੀ ਚੱਕ ਜਾ ਕੇ ਆਪਦਾ ਕੱਚਾ ਨਹੀਂ ਢਾਈਂਦਾ ਹੁੰਦਾ।
ਠੀਕ ਆ ਬਾਪੂ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ ਇਹੋ ਜਿਹੀ ਗਲਤੀ।
ਗਲਤੀ ਹੋ ਗਈ, ਚੱਲ ਹੁਣ ਵੀ ਸੁਧਰ ਜਾਣਾ ਚੰਗਾ ਰਹੇਗਾ। ਇਹ ਤਾਂ ਚੱਲ ਕੋਈ ਨਾ, ਲੱਖ ਡੇਢ ਲੱਖ ਦਾ ਘਾਟਾ ਪੈ ਗਿਆ ਸਮਝ ਲਾਂਗੇ।
ਠੀਕ ਆ ਬਾਪੂ, ਠੀਕ ਆ ਬਾਪੂ, ਅੱਗੇ ਤੋਂ ਨਹੀਂ ਕਰਦਾ।
ਲੋਕਾਂ ਦੀਆਂ ਉਂਗਲਾਂ ਤਾਂ ਜ਼ਮੀਨਾਂ ਬਕਾਇਦਾ ਦੀਆਂ ਹੁੰਦੀਆਂ ਨੇ।
ਠੀਕ ਆ ਬਾਪੂ, ਅੱਗੇ ਤੋਂ ਨਹੀਂ ਕਰਦਾ ਇਹੋ ਜਿਹੀ ਗਲਤੀ। ਆ ਫਿਰ ਮੋੜਿਆ ਮੈਂ ਕਿ ਰੱਖ ਲਾਂ?
ਰੱਖ ਲਾ ਭਈ, ਹੁਣ ਤਾਂ ਇਹਦਾ ਕੀ ਆ ਉਹ ਕਰਨਾ ਮੈਂ।
ਚੱਲ ਠੀਕ ਆ ਬਾਪੂ,
ਅੱਗੇ ਤੋਂ ਉਹਦੀਆਂ ਅੱਖਾਂ ਖੋਲ ਕੇ ਚੱਲੀ।
ਠੀਕ ਆ ਬਾਪੂ, ਚੰਗਾ।
ਠੀਕ ਆ, ਠੀਕ ਆ।